ਜਨਰਲ ਸ਼ਾਮ ਸਿੰਘ ਅਟਾਰੀ ਵਾਲੇ ਜਿਹੜੇ ਮਸਕਟ ਫਾਇਰ ਦੇ ਜਿਹੜੇ ਬੰਦੂਕ ਜਿਹੜੇ ਤੋੜੇ ਵਾਲੇ ਸੱਤ ਫਾਇਰ ਉਹਨਾਂ ਦੇ ਲੱਗੇ ਸੀਗੇ। ਉਹਨਾਂ ਨੂੰ ਜਿਸ ਵਕਤ ਉਹਨਾਂ ਨੂੰ ਪਛਾਣਿਆ ਗਿਆ ਸੀ ਤਾਂ ਉਹਨਾਂ ਦਾ ਨਾ ਬਾਜੂ ਬੰਦ ਤੋਂ, ਕਿਉਂਕਿ ਉਹਨਾਂ ਦੇ ਹੱਥ ਦੇ ਵਿੱਚ ਜਿਹੜੀ ਤਲਵਾਰ ਸੀਗੀ ਜਾਂ ਉੱਥੋਂ ਜਿਹੜਾ ਬਾਜੂ ਬੰਦ ਹੈਗਾ, ਉਹ ਜਿਹੜਾ ਬਾਜੂ ਬੰਦ ਤੋਂ ਪਛਾਣਿਆ ਗਿਆ ਕਿ ਇਹ ਸਰਦਾਰ ਸ਼ਾਮ ਸਿੰਘ ਅਟਾਰੀਵਾਲਾ ਨੇ, ਕਿ ਸਾਨੂੰ ਆਪਦਾ ਇਤਿਹਾਸ ਸੰਭਾਲਣਾ ਪੈਣਾ, ਚਾਹੇ ਮੁੱਦਕੀ ਦੀ ਜੰਗ ਹੈਗੀ, ਚਾਹੇ ਸਭਰਾਵਾਂ ਦੀ ਜੰਗ ਹੈਗੀ।
ਹੂੰ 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 ਹੂੰ
ਤੇ ਆ ਇਹ ਕੀ ਇਹ ਕੀ ਕੀ ਬਣਾਇਆ ਗਿਆ?
ਹਾਂ, ਇੱਥੇ ਵਿਖਾਤਾ ਵੀ ਇੱਥੇ ਇੱਥੇ ਜੰਗ ਹੋ ਗਈ ਹੈ, ਜੰਗ ਦਾ ਮੈਦਾਨ ਮੈਦਾਨ ਬਣਾਤਾ, ਜੰਗ ਦਾ ਮੈਦਾਨ।
ਇਹ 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 ਜੰਗ ਦੀ ਥਾਂ ਨਹੀਂ, ਇੱਥੇ ਰੋਡੇ ਵਾਲੇ ਦੱਸਿਆ ਗਿਆ, ਰੋਡੇ ਵਾਲੇ ਦੇ ਵਿੱਚ ਬੈਠੇ ਤੁਸੀਂ ਕਦੇ ਵੀ ਤੁਹਾਨੂੰ ਮੌਕਾ ਮਿਲਦਾ ਕੈਪਟਨ ਅਮਰਿੰਦਰ ਸਿੰਘ ਨੂੰ, ਉਹ ਤਾਂ ਮਹੀਜ਼ ਮਿਲਟਰੀ ਜਿਹੜਾ ਹਿਸਟੋਰੀਅਨ ਨੇ, ਉਹਨਾਂ ਨੂੰ ਬੜਾ ਮਿਲਟਰੀ ਦਾ ਉਹ ਹੈਗਾ।
ਹਾਂ
ਜਨਰਲ ਜੇ ਜੇ ਸਿੰਘ ਨੇ, ਉਹ ਤਾਂ ਆਮ ਤੁਸੀਂ ਕਦੇ ਉਹਨਾਂ ਨੇ ਫੋਰਵਰਡ ਲਿਖਿਆ ਹੈਗਾ, ਉਹ ਦੇਖੋ ਹਿੰਦੀ ਦੇ ਵਿੱਚ ਲਿਖਿਆ ਹੋਇਆ ਹੈਗਾ, ਕਿਹੜੀ ਉਦੋਂ ਇੱਥੇ ਹਿੰਦੀ ਹੁੰਦੀ ਸੀ?
ਹੂੰ
ਦੇਖੋ ਕੌਮਾਂ ਉਹੀ ਦਲੇਰ ਤੇ ਬਹਾਦਰ ਹੁੰਦੀਆਂ ਜਿਹੜੇ ਦੂਸਰੇ ਦੀ ਦਲੇਰੀ ਨੂੰ ਸਲੂਟ ਕਰਨ, ਉਹਨਾਂ ਨੂੰ ਮੰਨਣ, ਹਾਂ ਵਾਕਈ ਦਲੇਰ ਸੀ। ਇਹ ਨਹੀਂ ਹੈ ਕਿ ਉਹਦੀ ਹਿਸਟਰੀ ਨੂੰ ਬਦਲ ਦੇਣ। ਤਾਂ ਸਾਮ ਦਾਮ ਦੰਡ ਭੇਦ ਜੋ ਉਹ ਕਹਿੰਦੇ ਨਾ, ਉਹ ਤੋਂ ਤੁਹਾਡੀ ਹਿਸਟਰੀ ਨੂੰ ਵੀ ਬਦਲਣਗੇ, ਪਰ ਐ ਅਸੀਂ ਬਦਲ ਨਹੀਂ ਦਿੰਦੇ।
ਹੂੰ
ਮਤਲਬ ਕਿ ਸ਼ਹਾਦਤ ਦਾ ਜਿਹੜਾ ਸਾਡਾ ਹੈਗਾ, ਅਸੀਂ ਹਿੱਕ 'ਚ ਖਾਣ ਵਾਲਾ ਤਾਂ ਸਾਡਾ ਤਾਂ ਅਸੀਂ ਹੁਣ ਵੀ ਦੇਖ ਰਹੇ ਹੈਗੇ,
ਹੂੰ
ਹਿੱਕ 'ਚ ਹੀ ਖਾਧੀਆਂ ਨੇ, ਚਾਹੇ ਚੁਰਾਸੀ ਹੋਵੇ ਚਾਹੇ ਕਿਤੇ ਬਾਅਦ 'ਚ ਹੋਵੇ। ਤੇ ਇਸ ਕਰਕੇ ਇਹ ਉਹ ਕੌਮ ਹੈਗੀ ਜਿਹੜੀ ਮਾਰਿਆ ਮੁੱਕਣੀ ਨਹੀਂ ਗੀ।
ਹੂੰ
ਇਤਿਹਾਸ ਨੂੰ ਵੀ ਹੁਣ ਤਾਂ ਦੇਖ ਲਓ ਤੁਹਾਡੇ ਸਾਹਮਣੇ ਕਿਵੇਂ ਵਿਗਾੜਿਆ ਜਾ ਰਿਹਾ।
ਵਿਗਾੜਿਆ ਜਾ ਰਿਹਾ। ਆਮ ਬੰਦਾ ਆਉਂਦਾ, ਉਹ ਕਹਿੰਦਾ ਬੜੀ ਵਧੀਆ ਸਰਕਾਰ ਨੇ ਚੀਜ਼ ਬਣਾਤੀ, ਪਰ ਜਿਹੜਾ ਪੜ੍ਹਿਆ ਹੁੰਦਾ ਉਹ ਭਾਵੁਕ ਹੋ ਜਾਂਦਾ, ਕਹਿੰਦਾ ਵੀ ਕਮਾਲ ਹੋ ਗਈ, ਇਤਿਹਾਸ ਦਾ ਮਲੀਆਮੇਟ ਹੀ ਕਰਤਾ।
ਘੁੰਮ ਘੁਮਾ ਕੇ ਕਹਿ ਲਓ ਵੀ ਸਿੱਖਾਂ ਦੀ ਜਿਹੜੇ ਇੰਪਾਇਰ ਦਾ ਲਾਸਟ ਨਿਸ਼ਾਨੀ ਆ, ਤੇ ਇਹਦੀ ਤਾਂ ਸਾਂਭ ਸੰਭਾਲ ਕੇ ਸਰਕਾਰ ਨੂੰ ਰੱਖਣੀ ਚਾਹੀਦੀ ਆ, ਪਰ ਸ਼ਾਇਦ ਕਿਤੇ ਸਰਕਾਰ ਜਿਹੜੀ ਆ ਉਹ ਵੀ ਨਹੀਂ ਸਾਂਭਣਾ ਚਾਹੁੰਦੀ।
ਹੂੰ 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 ਗੋਰਿਆਂ ਦੀ ਜੰਗ ਦੇ ਸਮਾਰਕ ਬਣ ਗਏ। ਤੁਹਾਡੇ ਜਿਹੜੇ ਸੂਰਮੇ ਸ਼ਹੀਦ ਹੋਏ, ਤੁਸੀਂ ਕਿਹਾ ਵੀ ਸ਼ਹੀਦਾਂ ਦੀ ਧਰਤੀ ਹੈ, ਇਕੱਲੇ ਸਰਦਾਰ ਸ਼ਾਮ ਸਿੰਘ ਅਟਾਰੀ ਨਹੀਂ ਸ਼ਹੀਦ ਹੋਏ, ਇੱਥੇ ਭਾਈ ਸਾਹਿਬ ਸੈਂਕੜੇ ਜਿਹੜੇ ਨੇ ਖਾਲਸਾ ਰਾਜ ਦੇ ਸਿਪਾਹੀ ਸ਼ਹੀਦ ਹੋਏ ਨੇ। ਉਹਨਾਂ ਸ਼ਹੀਦਾਂ ਦੀ ਜਗ੍ਹਾ ਸਰਕਾਰ ਨੇ ਨਹੀਂ ਬਣਾਈ।
ਤਾਂ ਹਰ ਗੱਲ ਨੂੰ ਤੁਸੀਂ ਹਿਸਟਰੀ ਨੂੰ ਡਿਸਟੋਰਟ ਕਰਨਾ, ਤੋੜਨਾ, ਇਹ ਚੀਜ਼ਾਂ ਦਾ ਨਾ ਜਿਹੜਾ ਮੈਂ ਸਾਮ ਦਾਮ ਦੰਡ ਭੇਦ, ਇਹ ਚੀਜ਼ਾਂ ਨੂੰ ਛੱਡ ਦਿਓ, ਇਹ ਚੀਜ਼ਾਂ ਨੇ ਕੁਝ ਨਹੀਂ ਦੇਣਾ।
ਹੂੰ
ਇੱਥੇ ਰੂਸ ਦਾ ਲਿਟਰੇਚਰ ਨਹੀਂ ਚੱਲਣਾ, ਇਹ ਪੰਜਾਬ ਦੇ।
ਵੀ ਹਿਸਟਰੀ ਨੂੰ, ਇਤਿਹਾਸ ਨੂੰ ਵਿਗਾੜੋ ਨਾ।
ਹਾਂ ਹਾਂ, ਹਰ ਗੱਲ ਦੇ ਨੂੰ ਤੁਸੀਂ ਪੁੱਠੀ ਕਰਕੇ ਤੋਰ ਦਿੰਦੇ ਹੋ। ਦੱਸੋ, ਇਹਦਾ ਜਵਾਬ ਦੇ ਦਿਓ ਹੁਣ ਕਿਹੜਾ ਬੰਦਾ ਪੂਰਬੀ ਸਾਡੇ ਨਾਲ ਖੜ ਜਾਂਦਾ?
ਹੂੰ ਹੂੰ
ਹੁਣ ਤੁਸੀਂ ਕਹੋਗੇ ਕਿ ਮੈਂ ਇਹ ਵਿਤਕਰੇ ਵਾਲੀ ਗੱਲ ਨਹੀਂ, ਤੁਸੀਂ ਦੱਸ ਦਿਓ, ਸਾਡੀ ਹਿਸਟਰੀ ਹੈਗੀ ਇਹ। ਪੰਜਾਬ ਦਾ ਬੰਦਾ ਪੰਜਾਬ ਲਈ ਖੜੂਗਾ, ਮਰੂਗਾ, ਇੱਥੋਂ ਦੀ ਨਸਲ ਇੱਥੋਂ ਦੀ ਹੀ ਹੈਗਾ।
ਹੂੰ
ਉਹ ਤਾਂ ਤੁਸੀਂ ਕਹਿ ਦਿੰਦੇ ਹੋ ਅੰਗਰੇਜ਼ਾਂ ਦੇ ਪਿੱਠੂ ਹਰ ਬੰਦੇ ਨੂੰ, ਤੇ ਤੁਸੀਂ ਕਿਉਂ ਅੰਗਰੇਜ਼ਾਂ ਦੇ ਪਿੱਠੂ ਹੀ ਹੋਗੇ?
ਹੂੰ
ਹੁਣ ਆਹ ਦੱਸੋ ਇਹ ਇਹ ਕੀ ਆ?
ਹੂੰ
ਭਗਵੰਤ ਮਾਨ ਦੀ ਗਤੀਸ਼ੀਲ ਦੀ ਗਤੀਸ਼ੀਲ ਅਗਵਾਈ ਵਿੱਚ ਅਨਮੋਲ ਗਗਨਮਾਨ।
ਹੂੰ
ਐਜੂਕੇਸ਼ਨ ਦਾ ਲੈਵਲ ਦੇਖ ਲਿਆ ਕਰੋ, ਜੇ ਜਿਹਨੂੰ ਤੁਸੀਂ ਟਿਕਟਸ ਦਿੰਦੇ ਹੋ ਤਾਂ ਉਹਨਾਂ ਨੂੰ ਕੋਈ ਹਿਸਟਰੀ ਦਾ ਜਿਹਨੂੰ ਬਣਾਉਣਾ ਮਿਨਿਸਟਰ ਦੇਖ ਲਿਆ ਕਰੋ, ਖੂਨ ਖੌਲਦਾ ਦੇਖ ਕੇ ਇਸ ਚੀਜ਼ਾਂ ਨੂੰ।
ਹੂੰ ਹੂੰ
ਪਰ ਜੇ ਤੁਸੀਂ ਕਹੋਗੇ ਐਂਗਲੋ ਸਿੱਖ ਵਾਰ ਦੀ ਯਾਦਗਾਰ ਇਹ ਇਹ ਥੋੜੀ ਹੈਗੀ।
ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮੱਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਪੰਜਾਬ ਹੜ੍ਹਾਂ ਦੀ ਮਾਰ ਚੱਲ ਰਿਹਾ ਔਰ ਜਿਸ ਅਸੀਂ ਪਿੰਡ ਦੇ ਵਿੱਚ ਖੜੇ ਹਾਂ, ਇਹ ਬੜਾ ਹੀ ਇਤਿਹਾਸਿਕ ਨਗਰ ਹੈ ਫਤਿਹਗੜ੍ਹ ਸਭਰਾ।
ਇੱਥੇ ਸਿੱਖਾਂ ਦੀ ਆਖਰੀ ਜੰਗ ਹੋਈ। ਇੱਥੇ ਅੱਜ ਆਪਾਂ ਵੇਖਦੇ ਹਾਂ ਜਿੱਥੇ ਹੜ੍ਹ ਆਏ ਉੱਥੇ ਫਰਿਸ਼ਤੇ ਵੀ ਆਏ, ਸਮਾਜ ਸੇਵੀ ਆਏ। ਅੱਜ ਹਾਈ ਕੋਰਟ ਦੇ ਵਕੀਲ ਸਾਹਿਬ ਸਿੱਧੂ ਸਾਹਿਬ, ਬਰਾੜ ਸਾਹਿਬ ਸਾਰੇ ਆਏ, ਲੋਕਾਂ ਦੀ ਮਦਦ ਕਰਨ ਦੇ ਲਈ ਆਏ, ਕਿਉਂਕਿ ਕਿਸਾਨਾਂ ਦੀ ਮੰਗ ਸੀ ਸਾਨੂੰ ਤੇਲ ਦਿੱਤਾ ਜਾਏ। ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਇੱਥੇ ਸਿੱਖਾਂ ਦੀ ਆਖਰੀ ਜੰਗ ਹੋਈ ਏ ਤੇ ਕਹਿੰਦੇ ਵੀ ਅਸੀਂ ਉਸ ਸਮਾਰਕ ਤੇ ਜਾਣਾ ਚਾਹੁੰਦੇ ਹਾਂ ਤੇ ਉਹਦੀ ਜਿਹੜੀ ਅਸਲ ਸੱਚਾਈ ਏ ਉਹ ਉਹਦੇ ਤੋਂ ਲੋਕਾਂ ਨੂੰ ਜਾਣੂ ਕਰਾਉਣਾ ਚਾਹੁੰਦੇ ਹਾਂ। ਸੋ ਸਾਡੇ ਨਾਲ ਹਾਈ ਕੋਰਟ ਦੇ ਵਕੀਲ ਸਾਹਿਬ ਸਰਦਾਰ ਗੁਰਵਿੰਦਰ ਸਿੰਘ ਜੀ ਸਿੱਧੂ ਸਾਹਿਬ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਸਿੱਧੂ ਸਾਹਿਬ, ਚੈਨਲ ਤੇ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਜੀ।
ਸਿੱਧੂ ਸਾਹਿਬ, ਕੀ ਅਸਲ ਸੱਚਾਈ ਆ? ਕੋ ਸਰਕਾਰ ਨੇ ਬਣਾਇਆ ਸਿੱਖ ਰਾਜ ਅਤੇ ਅੰਗਰੇਜ਼ੀ ਹਕੂਮਤ ਦੇ ਵਿਚਕਾਰ ਹੋਈ ਜੰਗ ਦੀ ਯਾਦ 'ਚ ਬਣਾਏ ਗਏ ਐਂਗਲੋ ਸਿੱਖ ਵਾਰ ਵਾਰ ਮੈਮੋਰੀਅਲ ਸਭਰਾਓ ਦਾ ਉਦਘਾਟਨ ਕੀਤਾ ਹੈ ਭਗਵੰਤ ਮਾਨ ਸਾਹਿਬ ਨੇ ਤੇ ਅਨਮੋਲ ਗਗਨ ਮਾਨ ਜੀ, ਕੈਬਨਿਟ ਮੰਤਰੀ ਸੈਰ ਸਪਾਟਾ।
ਇਹ ਮੈਂ ਦੱਸਦਾ ਜੀ, ਜਿਸ ਵਕਤ ਅਸੀਂ ਮੈਂ ਪਿਛਲੇ ਹਫਤੇ ਵੀ ਅਸੀਂ ਆਏ ਸੀ, ਉਦੋਂ ਫਤਿਹਗੜ੍ਹ ਸਭਰਾਉਂ ਦੇ ਲਈ ਕੋਈ ਜਿਹੜਾ ਡੀਜ਼ਲ ਵਗੈਰਾ ਦਾ ਸੀਗਾ।
ਬਿਲਕੁਲ ਜੀ।
ਫਿਰ ਅਸੀਂ ਉੱਥੇ ਜਾ ਕੇ ਅਸੀਂ ਇੱਕੋ ਚੀਜ਼ ਉਦੋਂ ਮਹਿਸੂਸ ਕੀਤੀ ਵੀ ਇਹ ਸ਼ਹੀਦਾਂ ਦੀ ਧਰਤੀ ਹੈ, ਕਿਉਂਕਿ ਅਸੀਂ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਦੇਖਿਆ ਹੈਗਾ ਕਿ ਜੋ ਜਨਰਲ ਸ਼ਾਮ ਸਿੰਘ ਅਟਾਰੀਵਾਲਾ ਦੀ ਜਿਹੜੀ ਉੱਥੇ ਜਿਹੜਾ ਬੁੱਤ ਲਾਇਆ ਹੈਗਾ, ਉਹਦੀ ਜਿਹੜੀ ਡਰੈਸ ਹੈ, ਕਿਉਂਕਿ ਜੇ ਤੁਸੀਂ ਇਹ ਇਹ ਨਾ ਬਹੁਤ ਛੋਟੇ ਛੋਟੇ ਚਿੰਨ੍ਹ ਹੁੰਦੇ ਹੈਗੇ, ਸਿਗਨੀਫੀਕੈਂਸ ਹੁੰਦਾ ਹਰ ਚੀਜ਼ ਦਾ।
ਜੀ ਹੂੰ ਬਿਲਕੁਲ ਜੀ।
ਕਿਉਂਕਿ ਸਰਦਾਰ ਸ਼ਾਮ ਸਿੰਘ ਅਟਾਰੀਵਾਲਾ ਦੇ ਬਿਲਕੁਲ ਸਫੇਦ ਕੱਪੜੇ ਪਾਏ ਸੀ ਜਿਸ ਵਕਤ ਉਹ ਜੰਗ ਦੇ ਮੈਦਾਨ ਚ ਆਏ ਸੀ ਔਰ ਉਹਨਾਂ ਨੇ ਸੁਨੇਹਾ ਘਰੇ ਭੇਜਤਾ ਸੀ ਕਿ ਮੈਂ ਵਾਪਸ ਨਹੀਂ।
ਹੂੰ
ਮੈਂ ਹੁਣ ਕਹਿੰਦਾ ਮਤਲਬ ਕਿ ਕਫਨ ਬੰਨ੍ਹ ਕੇ ਸਿਰ ਦੇ ਉੱਤੇ ਆਉਣਾ।
ਹਾਂ।
ਉਹਨਾਂ ਨੂੰ ਪਤਾ ਸੀ ਕਿ ਅਸੀਂ ਇਹ ਜੰਗ ਅੰਗਰੇਜ਼ੀ ਚੋਂ ਜਿੱਤ ਨਹੀਂ ਸਕਦੇ।
ਹੂੰ।
ਉਹ ਬਹੁਤ ਸਮਝਾਉਂਦੇ ਵੀ ਰਹੇ। ਉਹ ਜਦੋਂ ਅਟਾਰੀ ਆ ਗਏ ਸੀਗੇ ਤਾਂ ਮਹਾਰਾਣੀ ਜਿੰਦਾ ਨੇ ਉਹਨਾਂ ਨੂੰ ਕਿਹਾ ਕਿ ਹੁਣ ਖਾਲਸਾ ਨੂੰ ਤੁਹਾਡੀ ਲੋੜ ਹੈਗੀ, ਖਾਲਸਾ ਫੌਜ ਨੂੰ ਤੁਹਾਡੀ ਲੋੜ ਹੈ ਅਗਵਾਈ ਦੀ, ਸਰਕਾਰੀ ਖਾਲਸਾ ਆਪਣਾ ਦੇ ਖਾਲਸਾ ਨੂੰ ਤੁਹਾਡੀ ਜ਼ਰੂਰਤ ਹੈਗੀ।
ਹੂੰ। ਹਾਂ ਬਿਲਕੁਲ।
ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਦੀ ਗੱਲ ਹੈ। ਉਹ ਆਪਦੀ ਉਹ ਅੱਸੀ ਪਚਾਸੀ ਸਾਲ ਦੀ ਉਮਰ ਦੇ ਵਿੱਚ ਵੀ ਅਟਾਰੀਓਂ ਚੱਲਦੇ ਨੇ ਔਰ ਉਹ ਜਿਸ ਵਕਤ ਆਉਂਦੇ, ਬੇੜੀਆਂ ਦਾ ਪੁਲ ਜਦੋਂ ਆਪਾਂ ਦੇਖਦੇ ਹਾਂ ਦਰਿਆ ਤੋਂ ਇੱਧਰਲੇ ਪਾਸੇ, ਤਾਂ ਬੇੜੀਆਂ ਦਾ ਪੁਲ ਬਣਾ ਕੇ ਇੱਥੇ ਇੱਧਰ ਨੂੰ ਆਪਣੀ ਜਿਹੜੀ ਦਸ ਹਜ਼ਾਰ ਤੋਂ ਵੱਧ ਦੀ ਜਿਹੜੀ ਹੈ ਤਾਂ ਕੋਈ ਵੀਹ ਹਜ਼ਾਰ ਦੀ ਨਫਰੀ ਕਿਹਾ ਜਾਂਦਾ ਹੈਗਾ, ਪਰ ਜਿਹੜੇ ਅਲੱਗ ਅਲੱਗ ਅਕਾਊਂਟਸ ਹੈਗੇ ਉਹ ਇੱਥੇ ਨਾਲ ਆਉਂਦੇ ਨੇਗੇ, ਜਿੱਥੇ ਨਾਲ ਉਹਨਾਂ ਦੇ ਤੇਜ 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 ਸਿੰਘ ਵੀ ਹੁੰਦਾ ਹੈਗਾ।
ਹੂੰ। ਹੂੰ। ਜੀ।
ਤੇਜ ਸਿੰਘ ਉਹਨਾਂ ਨੂੰ ਸਮਝਾਉਂਦਾ ਕਿ ਜੀ ਤੁਸੀਂ ਇੱਥੋਂ ਆਪਾਂ ਚਲੇ ਜਾਂਦੇ ਹੋ।
ਹੂੰ।
ਕਹਿੰਦਾ ਮੈਂ ਨਹੀਂ, ਤੂੰ ਜਾਣਾ ਜਾ, ਮੈਂ ਨਹੀਂ ਇੱਥੋਂ ਜਾਊਂਗਾ ਔਰ ਮੈਂ ਘਰੇ ਸੁਨੇਹਾ ਭੇਜਤਾ ਹੈਗਾ।
ਹੂੰ। ਹੂੰ।
ਜਿਹੜਾ ਉੱਥੇ ਤੁਸੀਂ ਘੋੜਾ ਵੇਖਿਆ ਹੈਗਾ, ਉਹਦਾ ਨਾਂ ਹੈ ਸ਼ਾਹ ਕਬੂਤਰ।
ਜੀ,
ਮੈਂ ਗੁਰਦੁਆਰਾ ਸਾਹਿਬ ਵਾਲਿਆਂ ਨੂੰ ਦੱਸਿਆ ਸੀ ਇਹਦਾ ਨਾਂ ਸ਼ਾਹ ਕਬੂਤਰ ਹੈਗਾ।
ਵੀ ਜਿਹੜਾ ਸਰਦਾਰ ਸ਼ਾਮ ਸਿੰਘ ਅਟਾਰੀ ਦਾ ਘੋੜਾ ਸੀ ਉਹਦਾ ਨਾਂ ਸ਼ਾਹ ਕਬੂਤਰ ਸੀ।
ਮੈਂ ਇਹਦੇ ਸੋਰਸਸ ਦੱਸਦਾ ਨਾ ਤੁਹਾਨੂੰ, ਮੈਂ ਸੋਰਸਸ ਦੱਸ ਦਿੰਦਾ ਜਿਹੜੇ ਐਂਗਲੋ ਸਿੱਖ ਵਾਰਸ ਦਾ ਹੈਗੇ, ਜਿਹੜੇ ਸਿੱਧੂ ਸਾਹਿਬ ਨੇ ਲਿਖਿਆ, ਇੱਕ ਉੱਥੇ ਕੋਈ ਇੰਗਲੈਂਡ ਦੇ ਰਾਈਟਰ ਨੇ ਸਿੱਧੂ ਸਿੱਧੂ ਉਹਨਾਂ ਨੇ ਲਿਖਿਆ ਹੈਗਾ, ਔਰ ਜਨਰਲ ਜੇ ਜੇ ਸਿੰਘ ਔਰ ਕੈਪਟਨ ਅਮਰਿੰਦਰ ਸਿੰਘ ਉਹਦਾ ਫੋਰਵਰਡ ਅੱਗੇ ਜਿਹੜਾ ਮੁੱਖ ਬੰਦ ਲਿਖਿਆ ਹੈਗਾ, ਉਹ ਦੋ ਵੋਲਿਊਮਸ ਹੈ, ਫਸਟ ਐਂਗਲੋ ਸਿੱਖ ਵਾਰ ਤੇ ਸੈਕੰਡ ਐਂਗਲੋ ਸਿੱਖ ਵਾਰ ਹੈ।
ਹੂੰ। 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 ਹੂੰ।
ਤਾਂ ਇਹਦੇ ਵਿੱਚ ਜਿਹੜੀ ਅਖੀਰਲੀ ਲੜਾਈ ਜਿਹੜੀ ਫਸਟ ਐਂਗਲੋ ਸਿੱਖ ਵਾਰ ਦੀ ਹੈਗੀ, ਤਾਂ ਉਹ ਨੌ ਦਸ ਫਰਵਰੀ ਦੇ ਨੇੜੇ, ਦਸ ਫਰਵਰੀ ਦੇ ਨੂੰ ਆਪਣਾ ਸਭਰਾਵਾਂ ਦੇ ਵਿੱਚ ਇਹ ਸਾਰੇ ਏਰੀਏ 'ਚ ਹੁੰਦੀ ਹੈਗੀ।
ਹੂੰ।
ਇਹ ਪਿੰਡ ਰੋਡੇ ਵਾਲੇ ਖੜੇ ਹੁਣ ਆਪਾਂ।
ਹੂੰ ਬਿਲਕੁਲ ਜੀ।
ਤੇ ਅਸੀਂ ਜਦੋਂ ਉਸ ਦਿਨ ਵੀ ਆਏ ਸੀ, ਅਸੀਂ ਇਹੀ ਚੀਜ਼ ਨੂੰ ਦੇਖ ਕੇ ਅਸੀਂ ਸੋਚਿਆ ਸੀ ਅੱਜ ਅਸੀਂ ਹੋਰ ਸੇਵਾ ਵੀ ਕਰਾਂਗੇ, ਤਾਂ ਹੀ ਅਸੀਂ ਉੱਥੇ ਕਹਿਣਾ ਵੀ ਅਸੀਂ ਇਸ ਕਰਕੇ ਆਏ ਵੀ ਇਹ ਸ਼ਹੀਦਾਂ ਦੀ ਧਰਤੀ ਹੈਗੀ।
ਹੂੰ ਬਿਲਕੁਲ ਜੀ।
ਅਸੀਂ ਉੱਥੋਂ ਇਹ ਸੀ ਕਿ ਅਸੀਂ ਕਮ ਸੇ ਕਮ ਅੰਗਰੇਜ਼ਾਂ ਦਾ ਜਿਹੜਾ ਆਪਦੇ ਲਈ ਜਿਸ ਵਕਤ ਉਹਨਾਂ ਨੇ ਕਿਹਾ ਰੋਡੇ ਵਾਲਾ ਇੱਥੇ ਆ ਕੇ ਫੌਜ ਕੈਂਪ ਕਰ ਰਹੀ ਸੀ ਅੰਗਰੇਜ਼ ਦੀ, ਅਸੀਂ ਆਪਣੀਆਂ ਫੌਜਾਂ ਦਰਿਆ ਲੰਘ ਕੇ ਜਿਹੜੀਆਂ ਲਾਹੌਰ ਦਰਬਾਰ ਦੀਆਂ ਬੈਠੀਆਂ ਸੀਗੀਆਂ, ਫਤਿਹਗੜ੍ਹ ਸਭਰਾਉ ਬੈਠੀਆਂ ਸੀਗੀਆਂ, ਛੋਟਾ ਸਭਰਾਉ ਬੈਠੀਆਂ ਸੀ, ਵੱਡੇ ਸਭਰਾਉ ਬੈਠੀਆਂ ਸੀ, ਰੋਡੇ ਵਾਲੇ ਚ ਉੱਥੇ ਇਹਨਾਂ ਦੀ ਜਿਹੜੀ ਆਰਮੀ ਦੀ ਛਾਉਣੀ ਬਣਾਈ ਹੋਈ ਸੀ।
ਹੂੰ। ਓਕੇ।
ਉਹ ਜਿਵੇਂ ਜਿਵੇਂ ਜ਼ਖਮੀ ਹੁੰਦੇ ਸੀ ਉਹ ਇਸ ਥਾਂ ਦੇ ਉੱਤੇ ਉਹਨਾਂ ਦੀ ਫਿਰ ਇੱਕ ਡਿਸਪੈਂਸਰੀ ਵੀ ਬਣਨੀ ਸੀਗੀ, ਉਹਨਾਂ ਦੀ ਮੱਲਮ ਪੱਟੀ ਹੋ ਰਹੀ ਜੋ ਉਹਨਾਂ ਨੂੰ ਮਿਲ ਰਿਹਾ ਸੀ।
ਹਾਂ।
ਇੱਥੇ ਫਿਰ ਉਹਦੀ ਜਿਹੜੀ ਡੈਥ ਹੋਈ ਹੈ ਫਿਰ ਉਹ ਦਫਨਾ ਦਿੱਤਾ ਗਿਆ ਸੀ, ਫਿਰ ਉਹਨੇ ਸਮਾਰਕ ਬਣਾਈ ਸੀਗੀ ਗੋਰਿਆਂ ਦੀ।
ਉਹ ਗੋਰਿਆਂ ਦੀ, ਓਕੇ, ਅੰਗਰੇਜ਼ਾਂ ਦੀ।
ਔਰ ਹਾਂ, ਅਸੀਂ ਤੁਹਾਨੂੰ ਅੱਜ ਇਹੀ ਰਿਕੁਐਸਟ ਕਰ ਰਹੇ ਸੀ ਵੀ ਸਾਨੂੰ ਆਪਾਂ ਉੱਥੇ ਚੱਲਦੇ ਹਾਂ ਮੱਖੂ ਸਾਹਿਬ, ਕਿ ਜੇ ਅਸੀਂ ਸਰਕਾਰੀ ਤੌਰ ਦੇ ਉੱਤੇ ਮੰਗ ਇਹ ਡਿਮਾਂਡ ਚੱਕੀ ਤਾਂ ਸਾਡਾ ਇਤਿਹਾਸ ਦਾ ਮਲੀਆਮੇਟ ਕਰ ਦੇਣਗੇ ਤੇ ਆਪਾਂ ਨੂੰ ਸਿੱਖਣ ਨੂੰ ਆਪ ਕਰਾਂਗੇ।
ਹੂੰ। ਜੀ।
ਔਰ ਸ਼ਰਮ ਆਉਣੀ ਚਾਹੀਦੀ ਹੈਗੀ ਸਰਦਾਰ ਭਗਵੰਤ ਸਿੰਘ ਮਾਨ ਨੂੰ। ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਕਹਿ ਦਿੰਦੇ ਹੋਗੇ, ਕਦੇ ਕਹਿ ਦਿੰਦੇ ਹੋ ਕਨਵੈਂਟ ਦੇ ਨਹੀਂ ਪੜ੍ਹੇ ਚਾਹੀਦੇ, ਕਦੇ ਕਹਿ ਦਿੰਦੇ ਹੋ ਜੀ ਫਲਾਣਾ ਨਹੀਂ ਪੜ੍ਹੇ ਚਾਹੀਦੇ।
ਹੂੰ।
ਪਹਿਲੀ ਗੱਲ ਤਾਂ ਇਸ ਥਾਂ ਦੀ ਇਤਿਹਾਸ ਨੂੰ ਜਾਣ ਲਓ ਪਹਿਲਾਂ ਕੀ ਹੈ।
ਹੂੰ।
ਸਰ ਰਾਬਰਟ ਡਿਕ ਇੱਥੇ ਦਫਨਾਇਆ ਗਿਆ ਸੀ, ਜਿਹੜਾ ਕਿ ਵਾਟਰਲੂ ਦੀ ਲੜਾਈ ਦਾ ਵੈਟਰਨ ਸੀ, ਉੱਥੋਂ ਲੜ ਕੇ ਸਭਰਾਉ ਦੀ ਜੰਗ ਦੇ ਵਿੱਚ ਉਹ ਮਾਰਿਆ ਗਿਆ ਸੀਗਾ।
ਹੂੰ। ਓਕੇ। ਹੂੰ।
ਔਰ ਜਿੱਥੇ ਸਭਰਾਉ ਦੀ ਗੱਲ ਹੈ ਕਿ ਸਾਡੀ ਸਿਰਫ ਗੁਰਦੁਆਰਾ ਸਾਹਿਬ ਨੇ ਦਸ ਹਜ਼ਾਰ ਜਿਹੜਾ ਲਾਹੌਰ ਦਰਬਾਰ ਦਾ ਜਿਹੜਾ ਸਿੱਖ ਫੌਜੀ ਸੀਗਾ, ਕੱਲੇ ਸਰਾਜ ਆਪਣਾ ਜਨਰਲ ਸ਼ਾਮ ਸਿੰਘ ਅਟਾਰੀ ਵਾਲਾ ਨਹੀਂ ਸ਼ਹੀਦ ਹੋਏ ਸੀਗੇ, ਹੋਰ ਵੀ ਕਈ ਸਾਡੇ ਜਨਰਲ ਸ਼ਹੀਦ ਹੋਏ ਸੀ।
ਹੂੰ। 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 ਜੀ।
ਔਰ ਸਭ ਤੋਂ ਵੱਡੀ ਗੱਲ ਇਹ ਹੈਗੀ ਕਿ ਜਨਰਲ ਸ਼ਾਮ ਸਿੰਘ ਅਟਾਰੀ ਵਾਲੇ ਜਿਹੜੇ ਮਸਕਟ ਫਾਇਰ ਹੁੰਦੇ, ਜਿਹੜੇ ਬੰਦੂਕ ਜਿਹੜੇ ਤੋੜੇ ਵਾਲੇ, ਸੱਤ ਫਾਇਰ ਉਹਨਾਂ ਦੇ ਲੱਗੇ ਸੀਗੇ।
ਓਕੇ।
ਔਰ ਉਹਨਾਂ ਦਾ ਉਹਨਾਂ ਨੂੰ ਜਿਸ ਵਕਤ ਉਹਨਾਂ ਨੂੰ ਪਛਾਣਿਆ ਗਿਆ ਸੀ ਤਾਂ ਉਹਨਾਂ ਦਾ ਨਾ ਬਾਜੂ ਬੰਦ ਤੋਂ, ਕਿਉਂਕਿ ਉਹਨਾਂ ਦੇ ਹੱਥ ਦੇ ਵਿੱਚ ਜਿਹੜੀ ਤਲਵਾਰ ਸੀਗੀ ਜਾਂ ਉੱਥੋਂ ਜਿਹੜਾ ਬਾਜੂ ਬੰਦ ਹੈਗਾ, ਉਹ ਜਿਹੜਾ ਬਾਜੂ ਬੰਦ ਤੋਂ ਪਛਾਣਿਆ ਗਿਆ ਕਿ ਇਹ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ ਨੇ।
ਹੂੰ। ਹੂੰ। ਹੂੰ।
ਔਰ ਜਿਹੜਾ ਉਹ ਬਾਜੂ ਬੰਦ ਹੈ ਇਸ ਵਕਤ ਉਹ ਫਕੀਰਖਾਨਾ ਮਿਊਜ਼ੀਅਮ ਲਾਹੌਰ 'ਚ ਫਕੀਰ ਸੈਫੁਦੀਨ ਸਾਹਿਬ,
ਹੂੰ।
ਜਿਹੜਾ ਫਕੀਰ ਅਜ਼ੀਜ਼ੁਦੀਨ ਦੀ ਫੈਮਿਲੀ ਚੋਂ ਤਿੰਨੋਂ ਪ੍ਰਾਈਮ ਮਿਨਿਸਟਰ ਸੀਗੀ, ਉਹਨਾਂ ਦੇ ਪਰਿਵਾਰ ਦੇ ਪ੍ਰਾਈਵੇਟ ਮਿਊਜ਼ੀਅਮ ਦੇ ਵਿੱਚ ਮੈਂ ਕਈ ਵਾਰ ਮੈਨੂੰ ਦੇਖਣ ਦਾ ਮੌਕਾ ਮਿਲਿਆ ਹੈਗਾ ਉਹਦਾ,
ਕੀ ਬਾਤ ਹੈ।
ਤਾਂ ਉਹ ਉੱਥੇ ਪਿਆ ਹੋਇਆ ਹੈਗਾ।
ਹੂੰ।
ਦੇਖੋ, ਔਰ ਸਾਡੇ ਕੋਲੇ ਅਸੀਂ ਗੁਰਦੁਆਰਾ ਸਾਹਿਬ ਥੋੜੀ ਅਸੀਂ ਸ਼ਹੀਦਾਂ ਬਾਰੇ ਦੱਸਦੇ ਕੋਈ ਨਹੀਂ। ਔਰ ਜੇ ਅਸੀਂ ਸਰਕਾਰ ਤੇ ਕਰਦੇ ਹਾਂ ਅੰਗਰੇਜ਼ਾਂ ਨੂੰ ਤਾਂ ਤੁਸੀਂ ਕਹਿ ਦਿੰਦੇ ਹੋ ਅੰਗਰੇਜ਼ਾਂ ਦੇ ਪਿੱਠੂ ਹਰ ਬੰਦੇ ਨੂੰ, ਤੇ ਤੁਸੀਂ ਕਿਉਂ ਅੰਗਰੇਜ਼ਾਂ ਦੇ ਪਿੱਠੂ ਹੀ ਹੋਗੇ?
ਹੂੰ। ਹੂੰ। ਹੂੰ।
ਹੁਣ ਆਹ ਦੱਸੋ ਇਹ ਇਹ ਕੀ ਆ?
ਹੂੰ।
ਭਗਵੰਤ ਮਾਨ ਦੀ ਗਤੀਸ਼ੀਲ ਦੀ ਗਤੀਸ਼ੀਲ ਅਗਵਾਈ ਵਿੱਚ ਅਨਮੋਲ ਗਗਨਮਾਨ।
ਹੂੰ।
ਐਜੂਕੇਸ਼ਨ ਦਾ ਲੈਵਲ ਦੇਖ ਲਿਆ ਕਰੋ, ਜਿਹਨੂੰ ਤੁਸੀਂ ਟਿਕਟਸ ਦਿੰਦੇ ਹੋ ਤਾਂ ਉਹਨਾਂ ਨੂੰ ਕੋਈ ਹਿਸਟਰੀ ਦਾ ਜਿਹਨੂੰ ਬਣਾਉਣਾ ਮਿਨਿਸਟਰ ਦੇਖ ਲਿਆ ਕਰੋ, ਖੂਨ ਖੌਲਦਾ ਦੇਖ ਕੇ ਇਸ ਚੀਜ਼ਾਂ ਨੂੰ।
ਹੂੰ। ਹੂੰ।
ਇਹ ਅੰਗਰੇਜ਼ ਇੱਥੇ ਸੀ, ਮੈਂ ਨਹੀਂ ਕਹਿੰਦਾ, ਦੇਖੋ ਇਹ ਵੀ ਜ਼ਰੂਰੀ ਹੈਗਾ ਇਹਨਾਂ ਦਾ, ਪਰ ਜੇ ਤੁਸੀਂ ਕਹੋਗੇ ਐਂਗਲੋ ਸਿੱਖ ਵਾਰ ਦੀ ਯਾਦਗਾਰ ਇਹ ਇਹ ਥੋੜੀ ਹੈਗੀ, ਇਹਦਾ ਅੰਗਰੇਜ਼ ਤੁਸੀਂ ਅੰਦਰ ਜਾ ਕੇ ਦੇਖੋ ਨਾ।
ਹੂੰ। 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 ਬਿਲਕੁਲ ਜੀ।
ਤਾਂ ਮੈਂ ਜਿੰਨੇ ਵੀ ਜਿੰਨਾ ਸਾਡਾ ਸਿੱਖ ਡਾਇਸਪੋਰਾ ਬਾਹਰ ਵੀ ਬੈਠਾ, ਜੇ ਤੁਸੀਂ ਨਹੀਂ ਕਰੋਗੇ ਤਾਂ ਐਵੇਂ ਨਾ ਰੌਲਾ ਪਾਉਣ ਦਾ ਕੋਈ ਫਾਇਦਾ ਨਹੀਂ ਹੈਗਾ।
ਹੂੰ। ਹੂੰ।
ਕਾਰ ਸੇਵਾ ਵਾਲੇ ਬਾਬਿਆਂ ਨੇ ਤੁਹਾਡਾ ਸਾਰੀ ਹਿਸਟਰੀ ਦਾ ਮਲੀਆ ਮੇਟ ਕਰਤਾ ਹੈਗਾ।
ਜਾਂ ਇਹ ਪਿਛਲੇ ਸਮੇਂ 'ਚ ਪਤਾ ਲੱਗਾ ਵੀ ਜਿਹੜੇ ਤੁਸੀਂ ਕਹਿ ਰਹੇ ਹੋ ਵੀ ਜਿਨ੍ਹਾਂ ਦੇ ਸਮਾਰਕ ਬਣੇ ਨੇ, ਜਿਹੜੇ ਦਫਨਾਏ ਗਏ, ਉਹਨਾਂ ਦੀਆਂ ਗਾਂਹ ਨਸਲਾਂ ਜਿਹੜੀਆਂ ਪੀੜ੍ਹੀ ਦਰ ਪੀੜ੍ਹੀ ਪਿਛਲੇ ਲੰਮੇ ਪਿਛਲੇ ਸਮੇਂ ਕਹਿੰਦੇ ਵੀ ਘੱਟੋ ਘੱਟ ਵੀ ਚਾਰ ਪੰਜ ਸੌ ਗੋਰੇ ਗੋਰੀਆਂ ਜਿਹੜੇ ਨੇ ਇੱਥੇ ਆ ਕੇ ਇੱਥੇ ਨਮਸਕਾਰ ਕਰਕੇ ਗਏ, ਸਿੱਧਾ ਕਰਕੇ ਗਏ।
ਜੀ ਜੀ ਆ ਆ ਕੇ ਗਏ ਗੋਰਿਆਂ ਨਹੀਂ, ਨੈਚੁਰਲ ਉਹਨਾਂ ਨੇ ਜੀ ਕਿਤੇ ਵੀ ਉਹਨਾਂ ਨੇ ਚਾਹੇ ਜੰਗ ਕੀਤੀ ਹੈ, ਬੈਟ ਜਿਹੜੇ ਸੈਕੰਡ ਐਂਗਲੋ ਸਿੱਖ ਵਾਰਸ ਜਿਹੜੀਆਂ, ਈਵਨ ਹੁਣ ਪਾਕਿਸਤਾਨ ਦੇ ਜਿਹੜਾ ਥਾਂ ਰਹਿ ਗਿਆ ਗਿਆ ਬੈਟਲ ਆਫ ਗੁਜਰਾਤ ਹੈ, ਚੇਲਿਆਂ ਵਾਲੀ ਹੈ, ਮੈਨੂੰ ਚੇਲਿਆਂ ਵਾਲੀ ਵੀ ਜਾਣ ਦਾ ਮੌਕਾ ਮਿਲਿਆ ਗਿਆ, ਉੱਥੇ ਵੀ ਉਹਨਾਂ ਨੇ ਆਪਦੀਆਂ ਸਮਾਰਕ ਬਣਾਈਆਂ ਨੇ।
ਹੂੰ ਹੂੰ
ਈਵਨ ਜਿਹੜਾ ਉਹਨਾਂ ਨੂੰ ਮੇਨਟੇਨੈਂਸ ਕਰਦੇ ਆ, ਉਹਦੇ ਬੰਦੇ ਰੱਖ ਕੇ ਮੇਨਟੇਨ ਕਰਦੇ ਨੇ।
ਹੂੰ
ਆਹ ਦੇਖ ਲਓ, ਇਲੈਕਟਡ ਅਠਾਰਾਂ ਸੌ ਅਠਾਹਠ ਦੇ ਵਿੱਚ।
ਹੂੰ
ਔਰ ਹੁਣ ਦੱਸੋ ਭਗਵੰਤ ਮਾਨ ਸਿੰਘ ਉਹ ਪੁੱਛਣਾ ਚਾਹਣਾ ਵੀ ਅੰਗਰੇਜ਼ਾਂ ਦਾ ਪਿੱਠੂ ਵਾਲੀ ਗੱਲ, ਤੁਸੀਂ ਹਰ ਇੱਕ ਬੰਦੇ ਨੂੰ, ਜੋ ਬੰਦਾ ਤੁਹਾਨੂੰ ਕੁਝ ਕਹਿੰਦਾ ਹੈਗਾ, ਕੋਈ ਚੰਗਾ ਕੋਈ ਕਰਦਾ ਹੈਗਾ, ਜੇ ਕਿਸੇ ਜਨਰਲ ਦੀ ਫੈਮਿਲੀ ਬੋਲਦੀ ਹੈ, ਤੁਸੀਂ ਹਰ ਇੱਕ ਬੰਦੇ ਨੂੰ ਕਹਿ ਦਿੰਦੇ ਹੋਗੇ ਕਿ ਇਹ ਤਾਂ ਅੰਗਰੇਜ਼ਾਂ ਦਾ ਕੀਤਾ ਹੈਗਾ।
ਹੂੰ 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 ਹੂੰ
ਉਹ ਭਲੇ ਮਾਨਸੋ, ਜੇ ਤੁਸੀਂ ਜਿਹੜਾ ਤੁਸੀਂ ਸੰਵਿਧਾਨ ਦੀ ਗੱਲ ਕਰਦੇ ਹੋ ਨਾ, ਜਿਹੜਾ ਸੰਵਿਧਾਨ ਨੂੰ ਬਣਾਉਣ ਦੇ ਸਭ ਤੋਂ ਜਵਾਹਰ ਲਾਲ ਨਹਿਰੂ ਵੀ ਤਾਂ ਉੱਥੋਂ ਦੀ ਪੜ੍ਹਿਆ ਹੋਇਆ ਸੀ, ਕਨਵੈਂਟ ਦੀ ਪੜ੍ਹਿਆ ਸੀਗਾ, ਹੈਰੋ ਸਕੂਲ ਲੰਡਨ ਦਾ ਪੜ੍ਹਿਆ ਹੋਇਆ ਸੀਗਾ, ਠੀਕ ਹੈ।
ਹੂੰ ਹੂੰ ਹੂੰ
ਉਸ ਤੋਂ ਉਦੋਂ ਪਹਿਲਾਂ ਉਹਦਾ ਬਾਪ ਆਇਆ ਸੀ ਜਦੋਂ ਉੱਨੀ ਸੌ ਸਤਾਈ ਅਠਾਈ ਦੇ ਸਾਈਮਨ ਕਮਿਸ਼ਨ, ਉਹ 'ਚ ਕੌਣ ਸੀ?
ਹੂੰ
ਮੋਤੀ ਲਾਲ ਨਹਿਰੂ ਆਇਆ ਸੀਗਾ ਪੰਜਾਬ ਦੇ ਵਿੱਚ।
ਹੂੰ
ਇਹ ਸਾਰਾ ਵੀ ਉਸ ਵਕਤ ਕੀ ਸਰਕਾਰਾਂ ਕਿਵੇਂ, ਤਾਂ ਹਰ ਗੱਲ ਨੂੰ ਤੁਸੀਂ ਹਿਸਟਰੀ ਨੂੰ ਡਿਸਟੋਰਟ ਕਰਨਾ, ਤੋੜਨਾ, ਇਹ ਚੀਜ਼ਾਂ ਦਾ ਨਾ ਜਿਹੜਾ ਮੈਂ ਸਾਮ ਦਾਮ ਦੰਡ ਭੇਦ, ਇਹ ਚੀਜ਼ਾਂ ਨੂੰ ਛੱਡ ਦਿਓ, ਇਹ ਚੀਜ਼ਾਂ ਨੇ ਕੁਝ ਨਹੀਂ ਦੇਣਾ।
ਹੂੰ ਹੂੰ
ਇੱਥੇ ਰੂਸ ਦਾ ਲਿਟਰੇਚਰ ਨਹੀਂ ਚੱਲਣਾ, ਇਹ ਪੰਜਾਬ ਦੇ।
ਵੀ ਹਿਸਟਰੀ ਨੂੰ, ਇਤਿਹਾਸ ਨੂੰ ਵਿਗਾੜੋ ਨਾ।
ਹਾਂ ਹਾਂ, ਹਰ ਗੱਲ ਦੇ ਨੂੰ ਤੁਸੀਂ ਪੁੱਠੀ ਕਰਕੇ ਤੋਰ ਦਿੰਦੇ ਹੋ। ਦੱਸੋ, ਇਹਦਾ ਜਵਾਬ ਦੇ ਦਿਓ ਹੁਣ।
ਹੂੰ ਹੂੰ
ਜੇ ਸਿੱਖਾਂ ਨੇ ਆਪਦਾ ਇਤਿਹਾਸ ਨਾ ਸੰਭਾਲਿਆ, ਮੈਂ ਸਿੱਖਾਂ ਤੋਂ ਬਾਅਦ ਕਿ ਪੰਜਾਬੀ ਦੀ ਗੱਲ, ਕਿਉਂਕਿ ਇਹਦੇ ਵਿੱਚ ਪੰਜਾਬੀ ਹਿੰਦੂ ਵੀ ਸੀ ਸ਼ਹੀਦ ਹੋਏ, ਸਿੱਖ ਵੀ ਸ਼ਹੀਦ ਹੋਏ ਸੀ, ਮੁਸਲਮਾਨ ਵੀ ਸ਼ਹੀਦ ਹੋਏ ਸੀ।
ਹੂੰ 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 ਹੂੰ
ਨਾ ਸੰਭਾਲਿਆ ਤਾਂ ਇਹ ਸਿਆਸਤਦਾਨਾਂ ਨੇ ਤੁਹਾਡੇ 'ਚ ਪਾੜੇ ਵੀ ਵਧਾਉਣੇ ਆ ਔਰ ਤੁਹਾਨੂੰ ਰੋਲ ਕੇ ਮਾਰ ਦੇਣਾ ਇਹਨਾਂ ਨੇ।
ਹੂੰ ਸ਼ਾਮ ਸਰਦਾਰ ਸ਼ਾਮ ਸਿੰਘ ਅਟਾਰੀ ਦੇ ਨਾਲ ਉਸ ਵੇਲੇ ਸਿੱਖ ਰਾਜ ਦੇ ਕਿੰਨੇ ਕੁ ਫੌਜੀ ਸਾਥੀ ਜਿਹੜੇ ਨੇ ਇਹ ਧਰਤੀ ਤੇ ਸ਼ਹੀਦ ਹੋਏ ਨੇ?
ਦੇ ਉਹ ਇੱਥੇ ਨਹੀਂ ਸ਼ਹੀਦ ਹੋਏ, ਉਹ ਉਹ ਹੋਏ ਹੈਗੇ ਜਦੋਂ ਆਪਣਾ ਸਤਲੁਜ ਦਾ ਕੰਢਾ ਸੀਗਾ, ਉਹ ਬੇੜੀਆਂ ਬੇੜੀਆਂ ਦਾ ਪੁਲ ਬਣਾ ਕੇ ਜਦੋਂ ਨਿਕਲੇ, ਜਦੋਂ ਤੇਜਾ ਸਿੰਘ, ਜਦੋਂ ਤੇਜ ਸਿੰਘ ਭੱਜਿਆ ਗਿਆ, ਉਹ ਵਿਚਾਲੋਂ ਇੱਕ ਬੇੜੀਆਂ ਦੇ ਵਿੱਚੋਂ ਤੋੜ ਗਿਆ ਸੀਗਾ ਤਾਂ ਜੋ ਵਾਪਸ ਵੀ ਨਾ ਜਾ ਸਕੇ।
ਉੱਥੇ ਹੋਏ ਨੇ। ਹਾਂ, ਜਿੱਥੇ ਬੇੜੀਆਂ ਦਾ ਪੁਲ ਸੀ। ਹਾਂ, ਉਹ ਡੋਗਰੇ ਸਨ ਜੀ।
ਨਹੀਂ, ਉਹ ਡੋਗਰੇ ਨਹੀਂ ਸੀ, ਉਹ ਡੋਗਰੇ ਤਾਂ ਉਹ ਨਹੀਂ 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 ਜੀ, ਇਹ ਲਾਲ ਸਿੰਘ ਅੱਡ ਸੀਗਾ, ਤੇਜ ਸਿੰਘ ਅੱਡ ਸੀਗਾ ਔਰ ਜਿਹੜਾ ਗੁਲਾਬ ਸਿੰਘ ਡੋਗਰਾ।
ਹੁਣ ਤੱਕ ਸੁਣਿਆ ਇਹੋ ਜਾਂਦਾ ਵੀ ਡੋਗਰਿਆਂ ਨੇ।
ਉਸ ਤੋਂ ਬਾਅਦ ਇੱਕ ਟ੍ਰੀਟੀ ਹੁੰਦੀ ਹੈ ਜਿਹਦੇ ਤਹਿਤ ਕਿ ਜਿਹੜੀ ਕਸ਼ਮੀਰ ਦਾ ਜਿਹੜਾ ਜੰਮੂ ਕਸ਼ਮੀਰ ਦਾ ਰੀਜਨ ਹੈਗਾ, ਜੇ ਤੁਸੀਂ ਅਠਾਰਾਂ ਸੌ ਛਿਆਲੀ ਦੀ ਹੈਗੀ ਉਹ ਹੈਗੀ। ਪਰ ਸਭ ਤੋਂ ਵੱਡੀ ਗੱਲ ਇਹ ਹੈਗੀ ਕਿ ਦਸ ਫਰਵਰੀ ਨੂੰ ਇਹ ਰੋਬਰਟ ਸਰ ਰੋਬਰਟ ਡਿਕ ਦਾ ਵੀ ਮਰਦਾ ਹੈਗਾ, ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ ਵੀ ਸ਼ਹੀਦ ਹੁੰਦੇ ਹੈਗੇ।
ਹੂੰ ਹੂੰ
ਔਰ ਮੈਂ ਸਭ ਤੋਂ ਵੱਡੀ ਗੱਲ ਤਰਾਸਦੀ ਪੰਜਾਬ ਦੀ ਇਹੀ ਹੈਗੀ ਕਿ ਅਠਾਰਾਂ ਫਰਵਰੀ ਅਠਾਰਾਂ ਸੌ ਛਿਆਲੀ ਨੂੰ ਲਾਹੌਰ 'ਚ ਪਹਿਲੀ ਵਾਰੀ ਅੰਗਰੇਜ਼ ਜਿਹੜਾ ਹੈਗੀ ਹੈਗਾ ਫੌਜ ਦਾਖਲ ਹੁੰਦੀ ਹੈਗੀ, ਯੂਨੀਅਨ ਜੈਕ ਦਾ ਝੰਡਾ ਪਹਿਲੀ ਵਾਰੀ ਲਾਹੌਰ 'ਚ ਝੂਲਦਾ ਹੈਗਾ।
ਹੂੰ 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 ਓਕੇ, ਇਹ ਇਹ ਤੋਂ ਬਾਅਦ ਹੂੰ
ਇਸ ਤੋਂ ਬਾਅਦ ਅੱਠ ਦਿਨਾਂ ਬਾਅਦ
ਹੂੰ
ਦੇਖੋ, ਮੇਰਾ ਤਾਂ ਖੂਨ ਖੌਲਦਾ ਹੈਗਾ ਇਸ ਚੀਜ਼ ਨੂੰ, ਮੈਂ ਇਹਨੇ ਇਹਨਾਂ ਕਰਕੇ ਨਹੀਂ ਵੀ ਮੇਰੇ ਮੇਰੇ ਸਾਡੇ ਨਾਲ ਹੋਇਆ ਕੀ ਹੈਗਾ, ਉਹ ਕਿਉਂ ਹੈਗਾ।
ਹੂੰ ਹੂੰ
ਲਲਿਆਣੀ ਪਿੰਡ ਹੈਗਾ ਉੱਥੇ।
ਜੀ ਬਿਲਕੁਲ ਜੀ, ਸਾਡਾ ਪਿੰਡ ਹੈ ਜੀ, ਸਾਡੇ ਵੱਡ ਵਡੇਰੇ ਲਲਿਆਣੀ 'ਚ ਉੱਠ ਕੇ ਆਏ ਨੇ ਜੀ।
ਲਲਿਆਣੀ, ਬਿਲਕੁਲ ਬਿਲਕੁਲ।
ਲਾਹੌਰ 'ਚ ਮਰਜ ਹੋ ਗਿਆ ਤੇ ਯੂਨੀਵਰਸਿਟੀ ਨਾਲ ਹੀ ਹੋ ਗਿਆ।
ਲਾਹੌਰ ਲਾਹੌਰ ਤੋਂ ਜੇ ਤੁਸੀਂ ਪਹਿਲਾਂ ਆਵਾਂਗੇ ਤਾਂ ਵੱਡਾ ਕਾਨਾ, ਛੋਟਾ ਕਾਨਾ, ਜਦੋਂ ਕਨਈਆ ਮਿਸਲ ਹੈ, ਆਲੂ ਪਿੰਡ ਆਉਂਦਾ, ਆਲੂ ਵਾਲੀਆਂ ਮਿਸਲ ਹੈ, ਅੱਗੇ ਲਲਿਆਣੀ ਹੈ, ਲਲਿਆਣੀ ਦੇ ਨਾਲ ਪਾਂਡੋਕੇ ਹੈ, ਪਾਂਡੋਕੇ ਜਿਹੜਾ ਬਾਬੇ ਬੁੱਲੇ ਸ਼ਾਹ ਦਾ ਪਿੰਡ ਹੈਗਾ, ਤੇ ਜਿਹੜਾ ਲਲਿਆਣੀ ਹੈਗਾ, ਲਲਿਆਣੀ ਦੇ ਵਿੱਚ ਇੱਕ ਬੱਚਾ ਆਉਂਦਾ ਹੈਗਾ, ਦੇਖੋ ਮਹਾਰਾਜ ਦਲੀਪ ਸਿੰਘ ਆਉਂਦਾ ਹੈਗਾ, ਉੱਤਰ ਕੇ ਉਹਨੂੰ ਕਹਿੰਦੇ ਹੈਗਾ ਕਿ ਆਪਦਾ ਤੂੰ ਤਾਜ ਵੀ ਲਾ ਕੇ ਇੱਧਰ ਸਾਡੇ ਉਹਦੇ ਚ ਪਾ ਦੇ।
ਹੂੰ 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 ਹੂੰ
ਦੇਖੋ, ਇੱਕ ਬੱਚੇ ਦਾ ਤੁਸੀਂ ਤੁਸੀਂ ਇੱਕ ਤੁਸੀਂ ਜ਼ੁਲਮ ਕਰ ਰਹੇ ਹੋਗੇ, ਕੀ ਰਹੇ ਹੋ।
ਹੂੰ
ਤਾਂ ਇਸ ਕਰਕੇ ਇਹ ਸਾਡੇ ਲਈ ਬੜੀ ਦਿਲ ਝੰਜੋੜਨ ਵਾਲੀਆਂ ਇਹ ਇਹ ਲੜਾਈ ਤੋਂ ਬਾਅਦ ਜੋ ਸਾਡਾ ਇਹ ਪਿਛਲੇ ਉਸ ਦਿਨਾਂ 'ਚ ਹੋਇਆ ਸੀ ਆ, ਬਹੁਤ ਜ਼ਿਆਦਾ ਇਹ ਸਾਡਾ ਬੁਰਾ ਹਾਲ ਜੋ ਹਰ ਬੰਦੇ ਦਾ ਹੁੰਦਾ ਕਿ, ਤੇ ਕਿਉਂਕਿ ਮੈਂ ਇਹ
ਹੂੰ ਹੂੰ ਵੀ ਸਿੱਖ ਰਾਜ ਦੀ ਆਖਰੀ ਜੰਗ ਸੀ, ਇਸ ਤੋਂ ਬਾਅਦ ਫਿਰ ਗੋਰਿਆਂ ਦਾ ਕਬਜ਼ਾ ਹੁੰਦਾ, ਸਿੱਖ ਰਾਜ ਖਤਮ ਹੁੰਦਾ।
ਦੇਖੋ ਦੇਖੋ ਹਿਸਟਰੀ, ਉਹ ਕਹਿੰਦੇ ਹਿਸਟਰੀ ਰਿਪੀਟਸ ਇਟਸੈਲਫ, ਇਤਿਹਾਸ ਦੁਹਰਾਉਂਦਾ ਰਹਿੰਦਾ ਕਿਸੇ ਨਾ ਕਿਸੇ ਪੱਖੋਂ।
ਹੂੰ ਹੂੰ
ਉਸ ਵੇਲੇ ਮਹਾਰਾਣੀ ਜਿੰਦਾ ਨੇ ਕਿਸੇ ਬੇਗਾਨੇ ਨੂੰ ਤਾਂ ਚਿੱਠੀ ਲਿਖੀ ਨਹੀਂ ਨਾ,
ਹੂੰ
ਤਾਂ ਸਰਦਾਰ ਸ਼ਾਮ ਸਿੰਘ ਅਟਾਰੀਵਾਲਾ ਨੂੰ ਚਿੱਠੀ ਲਿਖੀ।
ਹੂੰ
ਔਰ ਉਸ ਵੇਲੇ ਜਿਹੜੇ ਗੋਰੇ ਅੰਗਰੇਜ਼ ਸੀ, ਇਹ ਜਿੰਨੇ ਸਿਪਾਹੀ ਸੀ ਸਾਰੇ ਪੂਰ ਪੂਰਬੀ ਸੀਗੇ।
ਹੂੰ
ਹੁਣ ਹੁਣ ਦੇਖ ਲਓ, ਹੁਣ ਵੀ ਕੀ ਹੈ, ਹੁਣ ਕਿਹੜਾ ਬੰਦਾ ਪੂਰਬੀ ਸਾਡੇ ਨਾਲ ਖੜ ਜਾਂਦਾ। ਹੁਣ ਤੁਸੀਂ ਕਹੋਗੇ ਕਿ ਮੈਂ ਇਹ ਵਿਤਕਰੇ ਵਾਲੀ ਗੱਲ ਨਹੀਂ, ਤੁਸੀਂ ਦੱਸ ਸਾਡੀ ਹਿਸਟਰੀ ਹੈਗੀ ਇਹ ਨਾ।
ਹੂੰ
ਪੰਜਾਬ ਦਾ ਬੰਦਾ ਪੰਜਾਬ ਲਈ ਖੜੂਗਾ, ਮਰੂਗਾ, ਇੱਥੋਂ ਦੀ ਨਸਲ ਇੱਥੋਂ ਦੀ ਹੀ ਹੈਗਾ।
ਹੂੰ ਹੂੰ
ਇਸ ਕਰਕੇ ਸਾਨੂੰ ਆਪਦਾ ਇਤਿਹਾਸ ਸੰਭਾਲਣਾ ਪੈਣਾ ਹੈਗਾ, ਚਾਹੇ ਮੁੱਦਕੀ ਦੀ ਜੰਗ ਹੈਗੀ, ਚਾਹੇ ਸਭਰਾਵਾਂ ਦੀ ਜੰਗ ਹੈਗੀ, ਸਾਨੂੰ ਹਰ ਚੀਜ਼ ਦਾ ਇਕੱਲਾ ਇਹ ਨਹੀਂ ਕਿ ਅਸੀਂ ਸਮਾਰਕ ਬਣਾਉਣਾ ਚਾਹੁੰਦੇ ਹਾਂਗੇ ਉੱਥੇ ਜਿਹੜਾ ਬਣਾਉਣਾ ਚਾਹੀਦਾ, ਸਿੱਖਣ ਉਹਦੀ ਹਿਸਟਰੀ ਬੱਚਿਆਂ ਨੂੰ ਦੱਸਣੀ, ਉਹਦੇ ਤੇ ਲਿਖੀ ਹੋਵੇ ਬੱਚੇ ਦੇ।
ਹੂੰ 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 ਸਮਾਰਕ ਸਮਾਰਕ ਬਣਿਆ ਹੋਊਗਾ ਤੇ ਬੱਚੇ ਪੁੱਛਣਗੇ, ਹੋਣੀ ਚਾਹੀਦੀ ਕਿ ਨਹੀਂ ਸਿੱਖਾਂ ਦੀ ਵੀ ਇੱਕ ਸਮਾਰਕ, ਜਿਵੇਂ ਆ ਗੋਰਿਆਂ ਨੇ ਆਪ ਦੀ ਬਣਾਈ।
ਨਹੀਂ, ਉਹ ਬਿਲਕੁਲ ਹੋਣੀ ਚਾਹੀਦੀ ਹੈਗੀ। ਤੁਸੀਂ ਦੱਸੋ
ਹੂੰ ਪਰ ਆ ਜਿਹੜੀ ਉਹਨਾਂ ਫੋਟੋ ਲਾ ਕੇ ਉਹਨਾਂ ਮਿਕਸ ਜਿਹਾ ਕਰਤਾ, ਉਹਨਾਂ ਤੇ ਇਹ ਕਹਿਤਾ ਵੀ ਇੱਥੇ ਇੱਥੇ ਲੜਾਈ ਹੋਈ ਏ।
ਦੱਸੋ ਤੁਸੀਂ ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਇਹ ਦੱਸੋ ਇੱਥੇ ਇਰੈਕਟਡ ਲਿਖਤਾ ਅਠਾਰਾਂ ਸੌ ਅਠਾਹਠ, ਹਾਂਜੀ, ਇਹ ਤੁਸੀਂ ਇਹ ਦੇਖੋ, ਬੇਸ਼ਰਮਾਂ ਨੂੰ ਮੈਨੂੰ ਕਹਿਣਾ ਪੈ ਰਿਹਾ, ਮੈਂ ਇਹ ਸ਼ਬਦ ਕਿਤੇ ਨਹੀਂ ਮੈਂ ਵਰਤੇ, ਪਰ ਮੈਨੂੰ ਵਰਤ ਆ ਦੇਖੋ ਇਹ ਆ ਇਹ ਕੀ ਇਹ ਕੀ ਕੀ ਬਣਾਇਆ ਗਿਆ ਇਹ
ਆਹ ਵੇਖੋ। ਹੂੰ ਤੇ ਆਹ ਸਟੈਚੂ ਬਣਾਤਾ ਇੱਕ ਹੋਰ। ਹੂੰ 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 ਹਾਂ ਇੱਥੇ ਵਿਖਾਤਾ ਵੀ ਇੱਥੇ ਇੱਥੇ ਜੰਗ ਹੋ ਗਈ ਏ।
ਇਹ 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 ਜੰਗ ਦੀ ਥਾਂ ਨਹੀਂ, ਇੱਥੇ ਰੋਡੇ ਵਾਲੇ ਦੱਸਿਆ ਗਿਆ, ਰੋਡੇ ਵਾਲੇ ਦੇ ਵਿੱਚ ਬੈਠ ਤੁਸੀਂ ਕਦੇ ਵੀ ਤੁਹਾਨੂੰ ਮੌਕਾ ਮਿਲਦਾ, ਕੈਪਟਨ ਅਮਰਿੰਦਰ ਸਿੰਘ ਨੂੰ ਉਹ ਤਾਂ ਮਹੀਜ਼ ਮਿਲਟਰੀ ਜਿਹੜਾ ਹਿਸਟੋਰੀਅਨ ਨੇ, ਉਹਨਾਂ ਨੂੰ ਬੜਾ ਮਿਲਟਰੀ ਦਾ ਉਹ ਹੈਗਾ, ਜਿਹੜਾ ਜੇ ਜੇ ਸਿੰਘ ਨੇ, ਉਹ ਤਾਂ ਆਮ ਤੁਸੀਂ ਕਦੇ ਉਹਨਾਂ ਨੇ ਫੋਰਵਰਡ ਲਿਖਿਆ ਹੈਗਾ, ਉਹ ਦੇਖੋ ਹਿੰਦੀ ਦੇ ਵਿੱਚ ਲਿਖਿਆ ਹੋਇਆ ਹੈਗਾ, ਕਿਹੜੀ ਉਦੋਂ ਇੱਥੇ ਹਿੰਦੀ ਹੁੰਦੀ ਸੀ,
ਜੰਗ ਦਾ ਮੈਦਾਨ ਮੈਦਾਨ ਬਣਾਤਾ, ਜੰਗ ਦਾ ਮੈਦਾਨ। ਹੂੰ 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 ਬਿਲਕੁਲ।
ਦੇਵਨਾਗਰੀ ਦੇ ਵਿੱਚ ਲਿਖਿਆ ਹੋਇਆ ਨਾ ਕਿ ਦੇਖੋ ਜਿਹੜੀ ਦੇਵਨਾਗਰੀ ਦੀ ਸਕ੍ਰਿਪਟ ਹੈਗੀ, ਇਹ ਇੱਕ ਕਦੋਂ ਗੋਰਾ ਹੀ ਲਿਖਦਾ ਸੀ।
ਹੂੰ ਬਿਲਕੁਲ। ਹੂੰ ਸੱਚ ਹੈ।
ਤਾਂ ਦੇਖੋ ਵਕਤ ਆਇਆ, ਅਗਲਿਆਂ ਨੇ ਆਪ ਆਪ ਦਾ ਜਿਹੜੀ ਦੇਵਨਾਗਰੀ ਲਿਖਤੀ
ਹੂੰ ਸਹੀ ਗੱਲ ਹੈ।
ਹੈ ਨਾ। ਤਾਂ ਇਹ ਜਿਹੜੀਆਂ ਚੀਜ਼ ਜਿਹੜੀਆਂ ਉਹ ਕੌਮਾਂ ਨਾ ਨਾ ਜਿਹੜੇ ਜਦੋਂ ਦੇਖੋ ਕੌਮਾਂ ਉਹੀ ਦਲੇਰ ਤੇ ਬਹਾਦਰ ਹੁੰਦੀਆਂ ਜਿਹੜੇ ਦੂਸਰੇ ਦੀ ਦਲੇਰੀ ਨੂੰ ਸਲੂਟ ਕਰਨ, ਉਹਨਾਂ ਨੂੰ ਮੰਨਣ, ਹਾਂ ਵਾਕਈ ਦਲੇਰ ਸੀਗਾ। ਇਹ ਨਹੀਂ ਹੈ ਕਿ ਉਹਦੀ ਹਿਸਟਰੀ ਨੂੰ ਬਦਲ ਦੇਣ, ਤਾਂ ਸਾਮ ਦਾਮ ਦੰਡ ਭੇਦ ਜੋ ਉਹ ਕਹਿੰਦੇ ਨਾ, ਉਹ ਤੋਂ ਤੁਹਾਡੀ ਹਿਸਟਰੀ ਨੂੰ ਵੀ ਬਦਲਣਗੇ, ਪਰ ਐ ਅਸੀਂ ਬਦਲ ਨਹੀਂ ਦਿੰਦੇ।
ਹੂੰ ਵਕੀਲ ਸਾਹਿਬ, ਤੁਸੀਂ ਬੜਾ ਡੀਪਲੀ ਪੜ੍ਹਿਆ, ਜਿਹੜੀ ਤੁਸੀਂ ਗੱਲ ਕੀਤੀ ਵੀ ਰਾਣੀ ਜਿੰਦ ਕੌਰ ਨੇ, ਜਿਵੇਂ ਅੱਜ ਸਾਡੇ ਵਾਲੇ ਦਿੱਲੀ ਨੂੰ ਚਿੱਠੀਆਂ ਪਾ ਦਿੰਦੇ ਨੇ, ਉਹਨਾਂ ਨੇ ਵੇਖੋ ਉਹਨਾਂ ਨਹੀਂ ਪਾਈ, ਉਹਨਾਂ ਆਪਣਿਆਂ ਨੂੰ ਪਾਈ ਸੀ। ਹਾਲਾਂਕਿ ਨਾਰਾਜ਼ ਹੋ ਕੇ ਘਰੇ ਬੈਠੇ ਸੀ, ਪਰ ਉਹਨਾਂ ਨੇ ਉਦੋਂ ਕਿਹਾ ਨਹੀਂ, ਅੱਜ ਨਿਰਾਸ਼ ਹੋਣ ਦਾ ਸਮਾਂ ਨਹੀਂ, ਅੱਜ ਖਾਲਸੇ ਦੇ ਰਾਜ ਦੀ ਗੱਲ ਚੱਲ ਰਹੀ ਹੈ। ਹਾਂਜੀ, ਪਰ ਉੱਥੋਂ ਕਹਿੰਦੇ ਚੱਲੇ ਨੇ। ਇਹਨਾਂ ਨੇ ਦੱਸਿਆ ਉਮਰ ਵੀ ਕਿੰਨੀ ਦੱਸੀ ਆਪ ਜੀ ਨੇ?
ਅੱਸੀ ਸਾਲ ਤੋਂ ਉੱਪਰ ਸਾਲ ਤੋਂ।
ਅੱਸੀ ਸਾਲ ਉਮਰ ਸੀ ਤੇ ਕਹਿੰਦੇ ਵੀ ਮਿਆਨ ਵੀ ਘਰੇ ਛੱਡ ਕੇ ਤੇ ਨੰਗੀ ਸ੍ਰੀ ਸਾਹਿਬ ਲੈ ਕੇ ਆਏ ਸੀ, ਤਲਵਾਰ ਕਿਰਪਾਨ ਲੈ ਕੇ ਆਏ ਔਰ ਚਿੱਟੇ ਕੱਪੜੇ। ਹੁਣ ਤੱਕ ਅਸੀਂ ਵੇਖੋ ਉਹਨਾਂ ਦੇ ਕੱਪੜਿਆਂ ਦੇ ਰੰਗ ਹੀ ਹੋਰ ਕਰਤੇ, ਘੋੜੇ ਦਾ ਨਾਂ ਹੁਣ ਤੱਕ ਸਾਨੂੰ ਨਹੀਂ ਪਤਾ, ਆਪਾਂ ਉਹਨਾਂ ਦੀਆਂ ਸਮਾਰਕ ਹੀ ਨਹੀਂ ਬਣਾ ਸਕਦੇ, ਉਹਨਾਂ ਦਾ ਮਿਊਜ਼ੀਅਮ ਹੀ ਨਹੀਂ ਬਣਾ ਸਕੇ, ਤਾਂ ਜੋ ਮਿਊਜ਼ੀਅਮ ਬਣਿਆ ਹੁੰਦਾ ਬੱਚੇ ਆ ਕੇ ਪੁੱਛਦੇ। ਕੀ ਕਹਿਣਾ ਚਾਹੋਗੇ? ਦੁੱਖ ਹੁੰਦਾ।
ਦੇਖੋ, ਇਹ ਬੜਾ ਬੜੇ ਦੁੱਖ ਦੀ ਗੱਲ ਹੈ ਤੁਹਾਨੂੰ।
ਹੂੰ
ਉੱਥੇ ਨਾ ਤੁਸੀਂ ਜਦੋਂ ਹਿਸਟਰੀ ਪੜ੍ਹੋਗੇ, ਕਿਉਂਕਿ ਗੋਰੇ ਆਪਦੀਆਂ ਡਾਇਰੀਜ਼ ਲਿਖਦੇ ਸੀ।
ਹੂੰ ਬਿਲਕੁਲ ਜੀ।
ਗੋਰੇ ਕਹਿੰਦੇ ਜਦੋਂ ਅਸੀਂ ਉਹਨਾਂ ਸਿੱਖਾਂ ਦੇ ਭਾਰੀ ਪੈ ਗਏ ਨਾ, ਤਾਂ ਸਿੱਖਾਂ ਦੇ ਵੱਲ ਨੂੰ ਜੋ ਅਸੀਂ ਕਿਹਾ ਵੀ ਤੂੰ ਬਾਹਰ ਤੈਨੂੰ ਬਚਾ ਲੈਂਦੇ ਆ, ਉਹ ਇੱਕ ਥਾਂ ਤੇ ਕਰਦੇ ਆ, ਤੇਰੀ ਜਾਨ ਬਖਸ਼ਦੇ ਤੂੰ ਸਾਡਾ, ਉਹ ਕਹਿੰਦਾ ਨਹੀਂ,
ਹੂੰ ਹੂੰ ਹੂੰ
ਮਰਨਾ ਮਨਜ਼ੂਰ। ਮਤਲਬ ਗੋਲੀ ਫੱਟੜ ਪਏ ਹੈਗੇ, ਡੁੱਬ ਰਹੇ ਹੈਗੇ, ਨਹੀਂ।
ਹੂੰ ਹੂੰ ਹੂੰ
ਉਹ ਕਹਿੰਦੇ ਸਾਨੂੰ ਪਤਾ ਸੀ ਜਿਹੜਾ ਸਿੱਖ ਹੈ, ਕਿਉਂਕਿ ਸਿੱਖ ਦਾ ਮਤਲਬ ਇਹ ਨਹੀਂ ਸਾਰੀ ਸਿੱਖ ਫੌਜ ਸੀਗੀ, ਵਿੱਚ ਅੰਗਰੇਜ਼ ਵੀ ਸੀਗੇ ਵਿੱਚ, ਜਿਹੜੇ ਯੂਰੋਪੀਅਨ ਸੀ ਨਾ, ਜਿਹੜੇ ਇਹਨਾਂ ਤੋਂ ਭੱਜ ਕੇ ਗਏ, ਉਹ ਵੀ ਕੁਛ ਸ਼ਾਮਲ ਹੋ ਗਏ ਸੀਗੇ।
ਹੂੰ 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 ਜੀ ਜੀ।
ਠੀਕ, ਉਹਨਾਂ ਨੇ ਪੱਗਾਂ ਜ਼ਰੂਰ ਬੰਨੀ, ਪਰ ਉਹ ਤੁਸੀਂ ਵਾਰ-ਵਾਰ ਉਹਨਾਂ ਦਾ ਜ਼ਿਕਰ ਆਉਂਦਾ ਕਿ ਉਹ ਕਹਿੰਦੇ ਸੀ ਵੀ ਨਹੀਂ, ਸ਼ਹਾਦਤ ਸ਼ਹਾਦਤ ਦਾ ਅਸੀਂ ਇਹਨੂੰ ਕਹਿੰਦੇ ਸਾਨੂੰ ਜਿਸ ਤਰੀਕੇ ਨਾਲ ਉਹ ਕਹਿੰਦੇ ਵੀ ਜਦੋਂ ਦੇਖੋ ਉਸ ਤੋਂ ਬਾਅਦ ਜਦੋਂ ਉਹ ਗਏ ਆ, ਉਹ ਕਹਿੰਦੇ ਭੱਜ ਭੱਜੇ ਨਹੀਂ, ਉਹਨਾਂ ਨੇ ਵੇਖਿਆ ਵੀ ਹੁਣ ਸਾਡਾ ਹੈ ਨਹੀਂ, ਉਹ ਇੱਥੋਂ ਉਹ ਕਹਿੰਦੇ ਮਾਰਚ ਕਰ ਰਹੇ ਸੀ, ਪੈਦਲ ਚੱਲ ਰਹੇ ਸੀ, ਭੱਜਣਾ ਤੇ ਪੈਦਲ ਤੁਰਨ ਦਾ ਬੜਾ ਹੁੰਦਾ।
ਹੂੰ ਹੂੰ ਹੂੰ
ਉਹਨਾਂ ਕਹਿੰਦੇ ਵੀ ਠੀਕ ਆ, ਹੁਣ ਹੀ ਹੁਣ ਆਪਾਂ ਚੱਲਦੇ ਆ ਵਾਪਸ, ਪਰ ਇੱਥੋਂ ਭੱਜ ਕੇ ਕੋਈ ਨਹੀਂ।
ਹੂੰ
ਹਿਸਟਰੀ ਨੂੰ ਪੜ੍ਹਦੇ ਹੋਗੇ। ਮੈਂ ਤਾਂ ਜਿਸ ਵਕਤ ਹੁਣ ਮੈਂ ਪਿਛਲੇ ਆਪਾਂ ਤਿੰਨ ਚਾਰ ਮਹੀਨੇ ਜਦੋਂ ਦਾ ਹੜ੍ਹ ਆਏ ਹੈਗੇ, ਤਾਂ ਜਦੋਂ ਮੈਂ ਉਹ ਵੇਖ ਰਿਹਾ ਸੀ ਤਾਂ ਮੈਂ ਉਹ ਵੇਖ ਰਿਹਾ ਸੀ ਕਿ ਜਦੋਂ ਪੰਦਰਾਂ ਵੀਹ ਵੀਹ ਫੁੱਟ ਪਾਣੀ ਸੀ ਬਸਤੀ ਕ੍ਰਿਸ਼ਨ ਸਿੰਘ ਵਾਲਾ ਤੇ ਹੋਰ ਤੇ ਕਿੰਨੇ ਟਾਈਮ 'ਚ ਬੰਦਾ ਉੱਧਰ ਜਾ ਰਿਹਾ ਸੀ, ਉਸ ਵੇਲੇ ਵਿਚਾਰੇ ਉਹ ਕਿਵੇਂ ਇੰਨੇ ਹਜ਼ਾਰ ਬੰਦਾ ਇੱਧਰ ਆਇਆ ਹੋਊ, ਕਿਵੇਂ ਉੱਧਰ ਗਿਆ ਹੋਊਗਾ।
ਜੀ, ਹਾਂ ਹਾਂ, ਸਹੀ ਗੱਲ। ਉਦੋਂ ਕਿਹੜਾ ਮੋਟਰ ਬੋਟਾਂ ਹੈਗੀਆਂ ਸੀ।
ਉਹ ਨਾ ਉਹ ਜਦੋਂ ਉਦੋਂ ਨਾ ਤੁਸੀਂ ਜਦੋਂ ਤੁਸੀਂ ਉਹਦੀ ਕਲਪਨਾ ਕਰਕੇ ਵੇਖਦੇ ਹੋਗੇ ਕਿ ਆਹ, ਕਿਉਂਕਿ ਹੁਣ ਤਾਂ ਡੈਮ ਬਣ ਗਏ ਹੈਗੇ ਤਾਂ ਪਾਣੀ ਵੱਜ ਗਏ ਹੈਗੇ, ਉਦੋਂ ਕਿਹੜੇ ਡੈਮ ਹੁੰਦੇ ਸੀ, ਠੀਕ ਹੈ ਨਾ?
ਬਿਲਕੁਲ। ਹੂੰ ਜੀ ਜੀ, ਬਿਲਕੁਲ ਬਿਲਕੁਲ, ਸੱਚ ਹੈ
ਕਿਉਂਕਿ ਨਾ ਹਰੀਕੇ ਦੇ ਕੋਲੇ ਨਾ ਥੋੜ੍ਹੀ ਜਿਹੀ ਜਗ੍ਹਾ ਸੀ ਜਿੱਥੋਂ ਦੀ ਨਾ ਨਿਕਲਣਾ ਸੀ, ਜਿੱਥੇ ਹਰੀਕੇ ਪੱਤਨ ਹੈ, ਹਰੀਕੇ ਪੱਤਨ ਇੱਥੇ ਥੋੜ੍ਹੀ ਹੁੰਦੇ ਤਾਂ ਥੋੜ੍ਹੀ ਜਗ੍ਹਾ ਸੀ ਜਿੱਥੋਂ ਦੀ ਉਹ ਨਿਕਲ ਸਕਦੇ ਸੀਗੇ।
ਜੀ।
ਇਹ ਵੀ ਇਹੋ ਜਿਹੀਆਂ ਥਾਵਾਂ ਨੇ, ਉਹ ਹਰੀਕੇ ਫੋਰਟ ਕਹਿੰਦੇ ਹੈਗੇ ਉਹਨੂੰ, ਇੰਗਲਿਸ਼ ਥਾਂ ਹੁੰਦੀ ਹੈ ਜਿੱਥੋਂ ਦੀ ਉਹ ਪਾਣੀ ਦਾ ਘੱਟ ਦਾ ਹੁੰਦਾ ਹੈਗਾ, ਜੇ ਅੰਦਰ ਨੂੰ ਆ ਕੇ ਸੀ ਇਹਨੂੰ।
ਹੂੰ ਇਹ ਜੰਗ ਕਿੰਨੇ ਦਿਨ ਚੱਲੀ ਵਕੀਲ ਸਾਹਿਬ?
ਇਹ ਜੰਗ ਅਸਲ ਦੇ ਵਿੱਚ ਤਾਂ ਇਹ ਚਾਰ ਜਾਂ ਪੰਜ ਦਿਨ ਹੀ ਚੱਲੀ ਹੈਗੀ। ਇਹ ਜੰਗ ਇਹ ਕੀ ਸੀ ਕਿ ਸਵੇਰੇ ਦੇਖੋ ਹਰੀ ਸਿੰਘ ਆਪਣਾ ਜਨਰਲ ਸ਼ਾਮ ਸਿੰਘ ਨੂੰ ਪਤਾ ਲੱਗ ਗਿਆ ਸੀ ਕਿ ਸਾਡਾ ਇਹ ਕੀ ਹੈ, ਜਦੋਂ ਤੇਜਾ ਸਿੰਘ ਵਰਗੇ ਤੇਜ ਸਿੰਘ ਭੱਜ ਗਿਆ ਹੈਗਾ, ਧੋਖਾ ਦੇ ਗਏ ਸੀ।
ਜੀ। ਹੂੰ ਧੋਖਾ ਦੇ ਗਏ, ਹੂੰ
ਜਨਰਲ ਦਾ ਕਹਿੰਦੇ ਆ ਕਿ ਜਨਰਲ ਨੇ ਫਿਰ ਆਪਦਾ ਘੋੜੇ ਦੇ ਉੱਤੇ ਜਿੱਥੇ ਵੀ ਸਾਰੇ ਮੋਰਚਿਆਂ ਦੇ ਉੱਤੇ ਘੋੜਿਆਂ ਨੂੰ ਕਹਿ ਰਿਹਾ ਸੀ ਵੀ ਹੁਣ ਸਿੰਘੋ ਤੁਹਾਡਾ ਹੁਣ ਆ ਸ਼ਹਾਦਤ ਦਾ ਟਾਈਮ ਆ ਗਿਆ।
ਹੂੰ ਸਰਦਾਰ ਸ਼ਾਮ ਸਿੰਘ ਅਟਾਰੀ ਕਹਿ ਰਹੇ, ਕੀ ਬਾਤ ਹੈ।
ਸ਼ਾਮ ਸਿੰਘ ਅਟਾਰੀ, ਔਰ ਜਿਸ ਵਕਤ ਉਹਨਾਂ ਦੇ ਗੋਲੀ ਲੱਗੀ ਹੈਗੀ ਉਹ ਪੰਜਾਹ ਜਣਿਆਂ ਦੇ ਕਰੀਬ ਸੀ, ਇਹ ਇਕੱਠੇ ਸੀ।
ਅੱਛਾ,
ਬਾਅਦ 'ਚ ਪਤਾ ਲੱਗਿਆ, ਮੈਂ ਦੱਸਿਆ ਵੀ ਸੱਤ ਗੋਲੀਆਂ ਸੀ ਉਹਨਾਂ ਦੇ ਲੱਗੀਆਂ ਸਰੀਰ, ਸੱਤ।
ਸੱਤ ਗੋਲੀਆਂ ਸਰੀਰ ਦੇ ਵਿੱਚ।
ਮਤਲਬ ਕਿ ਸ਼ਹਾਦਤ ਦਾ ਜਿਹੜਾ ਸਾਡਾ ਹੈਗਾ, ਅਸੀਂ ਹਿੱਕ 'ਚ ਖਾਣ ਵਾਲਾ ਤਾਂ ਸਾਡਾ ਤਾਂ ਅਸੀਂ ਹੁਣ ਵੀ ਦੇਖ ਰਹੇ ਹੈਗੇ।
ਹੂੰ
ਹਿੱਕ 'ਚ ਹੀ ਖਾਧੀਆਂ ਨੇ, ਚਾਹੇ ਚੁਰਾਸੀ ਹੋਵੇ ਚਾਹੇ ਕਦੇ ਬਾਅਦ 'ਚ ਹੋਵੇ। ਤੇ ਇਸ ਕਰਕੇ ਇਹ ਉਹ ਕੌਮ ਹੈਗੀ ਜਿਹੜੀ ਮਾਰਿਆ ਮੁੱਕਣੀ ਨਹੀਂ ਗੀ।
ਹੂੰ
ਇਤਿਹਾਸ ਨੂੰ ਵੀ ਹੁਣ ਤਾਂ ਦੇਖ ਲਓ ਤੁਹਾਡੇ ਸਾਹਮਣੇ ਕਿਵੇਂ ਵਿਗਾੜਿਆ ਜਾ ਰਿਹਾ।
ਵਿਗਾੜਿਆ ਜਾ ਰਿਹਾ। ਬਿਲਕੁਲ ਦੁੱਖ ਹੁੰਦਾ ਜੀ, ਇਤਿਹਾਸ ਨੂੰ ਵਿਗਾੜਿਆ ਜਾ ਰਿਹਾ, ਪਰ ਜਿਹੜੇ ਡੀਪਲੀ ਸਟੱਡੀ ਕਰਦੇ ਨੇ ਉਹਨਾਂ, ਜਦੋਂ ਆਮ ਬੰਦਾ ਆਉਂਦਾ ਉਹ ਕਹਿੰਦਾ ਬੜੀ ਵਧੀਆ ਸਰਕਾਰ ਨੇ ਚੀਜ਼ ਬਣਾਤੀ, ਪਰ ਜਿਹੜਾ ਪੜ੍ਹਿਆ ਹੁੰਦਾ ਉਹ ਭਾਵੁਕ ਹੋ ਜਾਂਦਾ, ਕਹਿੰਦਾ ਵੀ ਕਮਾਲ ਹੋ ਗਈ, ਇਤਿਹਾਸ ਦਾ ਮਲੀਆਮੇਟ ਹੀ ਕਰਤਾ। ਉਹ ਮੈਂ ਕਹਿੰਦਾ ਵੀ ਬੜਾ ਕੁਝ ਵਿਗਾੜਿਆ ਸਰਕਾਰ ਨੇ, ਉਹ ਇਤਿਹਾਸ ਤੇ ਨਾ ਵਿਗਾੜੋ ਭਲਿਓ, ਇਨ ਬਿਨ ਉਸੇ ਪ੍ਰਕਾਰ ਰਹਿਣ ਦਿਓ। ਜੇ ਗੋਰਿਆਂ ਦੀ ਗੋਰਿਆਂ ਦੀ ਸਮਾਰਕ ਰਹਿਣ ਦਿਓ, ਸਿੱਖਾਂ ਦੀ ਸਿੱਖਾਂ ਦੀ ਸਮਾਰਕ ਬਣਨੀ ਜ਼ਰੂਰੀ ਏ। ਸੋ ਆਹ ਵੇਖੋ। ਸੋ ਹਾਂਜੀ, ਵਕੀਲ ਸਾਹਿਬ ਨਾਲ ਗੱਲ ਕਰਦੇ ਹਾਂ।
ਪੁਰਾਣੀ ਫੋਟੋ ਵੀ ਹੈਗੀ
ਕੀ ਸ਼ੁਭ ਨਾਮ ਇਹਨਾਂ ਦਾ ਜੀ? ਹਾਂਜੀ ਜੀ, ਵਾਹ ਜੀ ਵਾਹ।
ਇਹ, ਇਹ ਪੁਰਾਣੀ ਫੋਟੋ ਹੈ। ਇਹ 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 ਜਿਹੜੀ ਤੁਹਾਨੂੰ ਫੋਟੋ ਨਜ਼ਰ ਆਊ ਨਾ, ਇਹ ਤੁਹਾਨੂੰ ਮਿਲੂਗੀ ਜਿਹੜੀਆਂ ਮੈਂ ਉਹ ਦੋ ਐਂਗਲੋ ਸਿੱਖ ਵਾਰਸ ਦੀਆਂ ਜਿਹੜੀਆਂ ਦੋ ਬੁੱਕਸ ਨੇਗੀਆਂ, ਸ਼ਾਇਦ ਅਮਰਜੀਤ ਸਿੰਘ ਅਮਰਜੋ ਅਮਰਜੋਤ ਸਿੰਘ ਸਿੱਧੂ ਦੀਆਂ ਦੋਨੋਂ ਬੁੱਕਸ ਦੇ ਵਿੱਚ ਵੋਲਿਊਮ ਵਨ ਦੇ ਵਿੱਚ ਇਹ ਤੁਹਾਨੂੰ ਫੋਟੋਗ੍ਰਾਫਸ ਮਿਲੂਗੀ।
ਹਾਂਜੀ ਜੀ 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 ਜੀ, ਜ਼ਰੂਰ ਜ਼ਰੂਰ, ਆਪਾਂ ਹੁਣੇ ਵੀ ਲੈ ਲੈਨੇ ਵਕੀਲ ਸਾਹਿਬ ਤੋਂ।
ਜੇ ਕਹੋ ਤੁਹਾਡਾ ਮੈਂ ਸ਼ੇਅਰ ਵੀ ਕਰ ਦੂੰਗਾ ਇਹ ਫੋਟੋਗ੍ਰਾਫ। ਹਾਂ ਨਹੀਂ, ਇਹ ਵੀ ਹੈਗੀ, ਉਹਦੇ ਬੁੱਕ ਦੇ ਵਿੱਚ ਵੀ ਹੈਗੀ ਇਹ।
ਇਹਦੇ ਸੰਨ ਕਿਹੜਾ ਲਿਖਿਆ?
ਇਹਦੇ ਵਿੱਚ ਹਾਂ ਅਠਾਰਾਂ ਸੌ ਛਿਆਲੀ।
ਇਹ ਅਠਾਰਾਂ ਸੌ ਛਿਆਲੀ ਲਿਖਿਆ ਹੈ। ਇਹਦੇ ਤੇ ਆਪਾਂ ਸੰਨ ਥੋੜਾ ਜਿਹਾ ਫਰਕ ਪਏ।
ਇਹ ਜੀ ਸਾਰਾ ਕੁਝ ਬਦਲ ਦਿੰਦੇ ਆ ਨਾ।
ਹਾਂ, ਦਸ ਫਰਵਰੀ ਆਓ, ਇਹਦੇ ਤੇ ਕਲੀਅਰ, ਉਹਦੇ ਤੇ ਵੇਖੋ ਸਰ ਡੇਟਾਂ ਵੀ ਚੇਂਜ ਕਰਤੀਆਂ ਜੀ।
ਫਰਵਰੀ ਦਸ ਨੂੰ ਦੇਖੋ, ਹਾਂ ਸਭ ਸਭ ਕੁਝ ਬਦਲ ਗਿਆ, ਸਭ ਕੁਝ ਬਦਲ ਗਿਆ।
ਹਾਂਜੀ ਹਾਂਜੀ, ਕੀ ਕਹਿਣਾ ਚਾਹੁੰਦੇ? ਬੜਾ ਕੁਝ ਬਦਲ ਗਿਆ ਜਿਵੇਂ ਵਕੀਲ ਸਾਹਿਬ ਨੇ ਦੱਸਿਆ ਪੰਦਰਾਂ ਵੀਹ ਮਿੰਟਾਂ 'ਚ।
ਆ ਸਿੱਧੂ ਸਾਹਿਬ ਜਦੋਂ ਦੇ ਰਹੇ ਸੀ ਇੰਟਰਵਿਊ ਤੇ ਮੈਂ ਫਿਰ ਨਿਕਲ ਕੇ ਆ ਥੋੜਾ ਗੁਆਂਢੀਆਂ ਤੇ ਚਲੇ ਗਿਆ, ਤੇ ਇਹਨਾਂ ਨੇ ਫਿਰ ਮੈਨੂੰ ਇਹ ਫੋਟੋ ਦਿੱਤੀ ਹੈ ਵੀ ਪਹਿਲਾਂ ਇੱਥੇ ਇਸ ਤਰ੍ਹਾਂ ਹੁੰਦੀ ਸੀ।
ਹੂੰ
ਇਹਨਾਂ ਨੇ ਇਹ ਵੀ ਦੱਸਿਆ ਵੀ ਕੁਛ ਚਿਰ ਪਹਿਲਾਂ ਤਾਂ ਹੀ ਇੱਥੇ ਬੰਦਾ ਇੱਕ ਇੰਪਲੋਇਡ ਹੁੰਦਾ ਸੀ ਇਹ ਰੈਨੋਵੇਸ਼ਨ ਤੋਂ ਪਹਿਲਾਂ, ਤੇ ਉਹ ਵੀ ਹੁਣ ਨਹੀਂ ਆਉਂਦਾ, ਖਤਮ ਹੈ ਹੁਣ ਜਦੋਂ ਦੀ ਇਹ ਰੈਨੋਵੇਸ਼ਨ ਹੋਈ ਆ।
ਹੂੰ ਜੀ, ਹੂੰ
ਤੇ ਉਸ ਤੋਂ ਬਾਅਦ ਇਹਦਾ ਹਾਲ ਜਿਹੜਾ ਬਹੁਤ ਮਾੜਾ। ਉਦੋਂ ਥੋੜੀ ਬਹੁਤ ਸਾਂਭ ਸੰਭਾਲ ਹੁੰਦੀ ਸੀ ਕਿਤੇ ਦਸ ਪੰਦਰਾਂ ਸਾਲ ਪਹਿਲਾਂ, ਤੇ ਪਰ ਇਹ ਹੈਗਾ ਵੀ ਜਦੋਂ ਘੁੰਮ ਘੁਮਾ ਕੇ ਕਹਿ ਲਓ ਵੀ ਸਿੱਖਾਂ ਦੀ ਜਿਹੜੇ ਇੰਪਾਇਰ ਦਾ ਲਾਸਟ ਨਿਸ਼ਾਨੀ ਆ, ਤੇ ਇਹਦੀ ਤਾਂ ਸਾਂਭ ਸੰਭਾਲ ਕੇ ਸਰਕਾਰ ਨੂੰ ਰੱਖਣੀ ਚਾਹੀਦੀ ਆ।
ਹੂੰ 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 ਜੀ
ਪਰ ਸ਼ਾਇਦ ਕਿਤੇ ਸਰਕਾਰ ਜਿਹੜੀ ਆ ਉਹ ਵੀ ਨਹੀਂ ਸਾਂਭਣਾ ਚਾਹੁੰਦੀ, ਕਿਉਂਕਿ ਇਹ ਸਿੱਖਾਂ ਦੀ ਇੰਪਾਇਰ ਦਾ ਮਤਲਬ ਇਹ ਹੁੰਦਾ ਕਿ ਤੁਸੀਂ ਇੱਕ ਕੌਮ ਨੂੰ ਇਹ ਅਹਿਸਾਸ ਦਵਾ ਰਹੇ ਜੀ ਵੀ ਤੁਹਾਡੀ ਏਡੀ ਵੱਡੀ ਸਲਤਨਤ ਸੀ, ਤੇ ਉਹਨਾਂ ਨੂੰ ਸ਼ਾਇਦ ਇਹ ਲੱਗ।
ਹੂੰ ਹੂੰ ਪਰ ਇਹ ਇਹ ਦੱਸ ਰਹੇ ਨੇ, ਕਹਿੰਦੇ ਵੀ ਇਸ ਇਹ ਗੋਰਿਆਂ ਦਾ ਜਿਹੜਾ ਇੱਕ ਮੈਡੀਕਲ ਕੈਂਪ ਸੀ ਜਿੱਥੇ ਉਹ ਫੱਟੜ ਹੁੰਦੇ ਸੀ, ਕਿਉਂਕਿ ਉਹ ਸਾਹਮਣੇ ਗੁਰੂ ਘਰ, ਮੈਂ ਕੈਮਰਾਮੈਨ ਨੂੰ ਕਹਾਂਗਾ ਵਿਖਾ ਦਿੱਤਾ ਜਾਏ, ਉਹ ਫਤਿਹਗੜ੍ਹ ਸਵਰਾਜ ਸਿਰਫ ਦੋ ਕਿਲੋਮੀਟਰ ਦਾ ਫਰਕ ਇਹਨਾਂ ਦੋ ਪਿੰਡਾਂ ਦਾ। ਇਹ ਇਹ ਜੱਲੇ ਰੋਡ ਪਿੰਡ ਆ ਜੀ। ਇਹ ਇੱਥੇ ਕਹਿੰਦੇ ਵੀ ਇਹਨਾਂ ਦਾ ਕੈਂਪ ਹੁੰਦਾ ਸੀ, ਇਹਨਾਂ ਦੀ ਗੋਰਿਆਂ ਦੀ ਆਰਮੀ ਜਿਹੜੀ ਸੀ ਇਹਦਾ ਕੈਂਪ ਸੀ, ਉੱਥੇ ਆਪਣੇ ਖਾਲਸਾਈ ਫੌਜਾਂ ਸਨ, ਉੱਥੇ ਜਿਹੜੇ ਗੁਰੂ ਘਰ ਬਣਿਆ। ਪਰ ਅੱਜ ਗੋਰਿਆਂ ਨੇ ਤੇ ਆਪਣੇ ਵੱਡ ਵਡੇਰਿਆਂ ਦੀ ਉਹਨਾਂ ਦੀ ਜਗ੍ਹਾ ਬਣਵਾ ਲਈ, ਕਿਉਂਕਿ ਪਿਛਲੇ ਸਮੇਂ 'ਚ ਬੜਾ ਵੱਡਾ ਕਾਫਲਾ ਚਾਰ ਪੰਜ ਸੌ ਗੋਰੇ ਆਏ ਇੰਗਲੈਂਡ ਤੋਂ, ਇੱਥੇ ਕਾਫੀ ਦਿਨ ਰਹਿ ਕੇ ਗਏ।
ਹਾਂਜੀ
ਪਹਿਲਾਂ ਉਹ ਦੱਸਦੇ ਨੇ ਵੀ ਉਹਨਾਂ ਦੇ ਦਸ ਪੰਦਰਾਂ ਆਏ ਪਰਿਵਾਰ ਦੇ ਜੀ, ਉਹ ਪਹਿਲਾਂ ਲੱਭਦੇ ਰਹੇ ਕਾਫੀ ਚਿਰ ਆ ਕੇ, ਲੱਭਿਆ ਉਹਨਾਂ ਨੇ ਥਾਂ, ਲੱਭਣ ਤੋਂ ਬਾਅਦ ਫਿਰ ਵਿਦੇਸ਼ ਗਏ, ਫਿਰ ਉੱਥੋਂ ਕਹਿੰਦੇ ਵੀ ਜਦੋਂ ਦਸਾਂ ਪੰਜਾਂ ਸੱਤਾਂ ਸਾਲਾਂ ਬਾਅਦ ਆਏ, ਉਦੋਂ ਬਾਅਦ ਇਹ ਰਿਪੇਅਰ ਪੂਰ ਹੋਈ ਏ।
ਹਾਂਜੀ
ਇਹ ਸਾਰੇ ਘਟਨਾਕ੍ਰਮ ਨੂੰ ਕਿਵੇਂ ਵੇਖਦੇ ਜੀ?
ਉਹ ਨਹੀਂ, ਉਹ ਹੋ ਸਕਦਾ ਕਿ ਉਹਨਾਂ ਦੇ ਵੱਡੇ ਵਡੇਰੇ ਇੱਥੇ ਜਿਹੜੇ ਹੈਗੇ ਉਹਦੇ ਵਿੱਚ ਉਹਨਾਂ ਦੀ ਡੈਥ ਹੋਈ ਹੋਵੇ ਵਾਰਸ ਦੇ ਵਿੱਚ, ਤੇ ਉਹ ਜੋ ਵੀ ਆ ਉਹ ਆਪਣੇ ਹਿਸਾਬ ਨਾਲ ਆਏ ਨੇ।
ਹੂੰ। ਜੀ।
ਉਹਨਾਂ ਦਾ ਉਹਨਾਂ ਦੀ ਆਪਣੀ ਅਟੈਚਮੈਂਟ ਆਪਣੀ ਉਹਦੇ ਹਿਸਾਬ ਨਾਲ ਸੀ, ਠੀਕ ਹੈ ਨਾ?
ਜੀ।
ਤੇ ਉਹਨਾਂ ਉਹ ਲੱਭ ਲੁੱਭ ਕੇ ਚਲੋ ਕਰਕੇ ਗਏ, ਉਹਦੇ ਪਿੱਛੇ ਸਰਕਾਰ ਨੇ ਕੀਤਾ ਰੈਦਰ। ਪਰ ਇਹ ਜਿਹੜਾ ਮੋਨੂਮੈਂਟ ਹੈ, ਇਹ ਕੁਝ ਦੱਸਦਾ ਨਹੀਂ ਹੈ ਕਿ ਇਹ ਕਿਹਦੀ ਯਾਦ 'ਚ ਬਣਾਇਆ। ਇਹ ਤਾਂ ਸਿਰਫ ਇੰਨਾ ਸਿੰਪਲੀ ਲਿਖ ਦਿੰਦਾ ਕਿ ਵਾਰ ਮੈਮੋਰੀਅਲ ਹੈਗਾ, ਇਹ ਕੁਝ ਡਿਸਕ੍ਰਾਈਬ ਨਹੀਂ ਕਰਦਾ।
ਹਾਂ ਹਾਂ ਹਾਂ
ਰੈਦਰ ਜੇ ਕੋਈ ਬੰਦਾ ਵੈਸੇ ਆ ਜਾਏ, ਸਾਨੂੰ ਤੇ ਤੁਹਾਨੂੰ ਮਾੜਾ ਮੋਟਾ ਇਤਿਹਾਸ ਪਤਾ, ਉਹਨੂੰ ਇੱਥੇ ਕੁਝ ਨਹੀਂ ਪਤਾ ਲੱਗੂਗਾ ਕਿ ਇਹ ਕੀ ਚੀਜ਼ ਹੈ।
ਹਾਂ, ਬਿਲਕੁਲ। ਉਹਨਾਂ ਤੇ ਇਹੋ ਕਹਿਣਾ ਵੀ ਇੱਥੇ ਜੰਗ ਹੋਈ ਹੈ, ਸਟੈਚੂ ਬਣਾਤਾ ਵੀ ਆਹ ਜਗ੍ਹਾ ਤੇ ਜੰਗ ਹੋਈ ਹੈ, ਇੱਥੇ ਸਾਡੇ ਇਹ ਸਿੱਖ ਸ਼ਹੀਦ ਹੋਏ ਨੇ, ਤੇ ਇਹ ਹਨਾ।
ਨਹੀਂ, ਇਹ ਹੈਗਾ ਜੀ, ਉਹਨਾਂ ਨੇ ਇੱਕ ਤਾਂ ਨਿਸ਼ਾਨੀ ਖੜੀ ਕੀਤੀ ਆ ਉਹਨਾਂ ਨੇ ਮੈਮੋਰੀਅਲ ਦੇ ਤੌਰ ਤੇ ਵੀ ਅਸੀਂ ਇੱਥੇ ਜੰਗ ਲੜੀ।
ਹੂੰ ਹੂੰ ਹੂੰ
ਦੂਜੀ ਉਹਨਾਂ ਦੀ ਜਿੱਤ ਵੀ ਹੋਈ ਹੈ ਇੱਥੇ, ਇਹ ਤਾਂ ਮੰਨਣਾ ਹੀ ਪਏਗਾ ਨਾ, ਜਿੱਤੇ ਨੇ। ਉਹਨਾਂ ਨੇ ਆਪਣੀ ਜਿੱਤ ਦਾ ਵੀ ਇੱਕ ਸਿੰਬਲ ਇੱਥੇ ਇਰੈਕਟ ਕੀਤਾ ਹੈ।
ਹੂੰ ਬਿਲਕੁਲ। ਓਕੇ।
ਜਿਵੇਂ ਆਪਾਂ ਕਿਸੇ ਜਿੱਤ ਨੂੰ ਲੈ ਕੇ ਇੱਥੇ ਕੋਈ ਚੀਜ਼ ਉੱਥੇ ਨਿਸ਼ਾਨ ਵਗੈਰਾ ਆਪਣਾ ਗੱਡਦੇ ਆ ਜਾਂ ਜੋ ਵੀ ਹੁੰਦਾ, ਤੇ ਇਹ ਦੋ ਚੀਜ਼ਾਂ ਹੈਗੀਆਂ ਨੇ ਉਹਨਾਂ ਦੀਆਂ, ਇੱਕ ਤਾਂ ਜੰਗ ਦੀ ਜਿੱਤ, ਦੂਜਾ ਇੱਥੇ ਇਸ ਜਗ੍ਹਾ ਤੇ ਕਿਉਂਕਿ ਜੰਗ ਲੜੀ ਗਈ ਹੈ, ਉਹਨਾਂ ਨੇ ਉੱਥੇ ਆਪਣਾ ਨਿਸ਼ਾਨ ਇੱਕ ਆਪਣਾ।
ਬਿਲਕੁਲ ਬਿਲਕੁਲ ਬਿਲਕੁਲ। ਹੂੰ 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 ਹੂੰ। ਕਮਾਲ ਹੋ ਗਈ, ਗੋਰਿਆਂ ਦੀ ਜੰਗ ਦੇ ਸਮਾਰਕ ਬਣ ਗਏ। ਤੁਹਾਡੇ ਜਿਹੜੇ ਸੂਰਮੇ ਸ਼ਹੀਦ ਹੋਏ, ਤੁਸੀਂ ਕਿਹਾ ਵੀ ਸ਼ਹੀਦਾਂ ਦੀ ਧਰਤੀ ਹੈ, ਇਕੱਲੇ ਸਰਦਾਰ ਸ਼ਾਮ ਸਿੰਘ ਅਟਾਰੀ ਨਹੀਂ ਸ਼ਹੀਦ ਹੋਏ, ਇੱਥੇ ਭਾਈ ਸਾਹਿਬ ਸੈਂਕੜੇ ਜਿਹੜੇ ਨੇ ਖਾਲਸਾ ਰਾਜ ਦੇ ਸਿਪਾਹੀ ਸ਼ਹੀਦ ਹੋਏ ਨੇ। ਉਹਨਾਂ ਸ਼ਹੀਦਾਂ ਦੀ ਜਗ੍ਹਾ ਸਰਕਾਰ ਨੇ ਨਹੀਂ ਬਣਾਈ। ਜੇ ਉਹ ਗੁਰੂ ਘਰ ਬਣਿਆ ਤੇ ਕਿਸੇ ਕਾਰਸੇ ਵਾਲੇ ਮਹਾਂਪੁਰਖ ਨੇ ਬਣਾਇਆ, ਉਹ ਉਹ ਜਗ੍ਹਾ ਨਹੀਂ ਬਣਾਈ ਗਈ। ਉਹਨਾਂ ਦੀ ਹਿਸਟਰੀ ਕਿਉਂ ਮਿਊਜ਼ੀਅਮ ਬਣਾਇਆ ਜਾਂਦਾ? ਜਿਵੇਂ ਤੁਸੀਂ ਉਹਨਾਂ ਘੋੜੇ ਦਾ ਨਾਂ ਦੱਸਦੇ, ਜਿਹੜੀ ਤੁਸੀਂ ਏਜ ਦੱਸਦੇ ਹੋ, ਜਿਹੜਾ ਤੁਸੀਂ ਉਹ ਦੱਸ ਰਹੇ ਹੋ, ਸਾਰੇ ਹਥਿਆਰਾਂ ਦੀ ਗੱਲ ਕਰ ਰਹੇ ਹੋ, ਕੀ ਉੱਥੇ ਇਹ ਚੀਜ਼ਾਂ ਹੋਣੀਆਂ ਨਹੀਂ ਸੀ ਚਾਹੀਦੀਆਂ ਅੱਜ?
ਦੇਖੋ, ਇਹ ਤਾਂ ਬਹੁਤ ਸਾਨੂੰ ਇਹ ਚਾਹੀਦੀਆਂ ਨੇ। ਇਹ ਸਾਨੂੰ ਜਦੋਂ ਤੱਕ ਇਹ ਸਾਰੀ ਅਸੀਂ ਜਿਹੜੀ ਐਂਗਲੋ ਸਿੱਖ ਵਾਰਸ ਹੈਗੀ, ਜਿਵੇਂ ਤੁਸੀਂ ਇੱਕ ਇਹ ਜੰਗ ਦੇਖੋ, ਜਿਹੜੀ ਅਸੀਂ ਆਪਣਾ ਸਭ ਤੋਂ ਪਹਿਲੀ ਜੰਗ ਅਸੀਂ ਫਿਰੋਜ਼ ਸ਼ਾਹ ਦੀ ਵੀ ਹਾਰਦੇ ਹਾਂ, ਉਹ ਜੇ ਤੁਸੀਂ ਜੰਗ ਪੜੋਗੇ ਨਾ, ਉਹ ਸਰਦੀ ਸੀ ਤੇ ਗੋਰੇ ਜਦੋਂ ਪਾਣੀ ਨੂੰ ਤਰਸਦੇ ਸੀ ਨਾ, ਤੇ ਉਹ ਕਹਿੰਦੇ ਜਿਹਨੇ ਤੋਪਾਂ ਨੂੰ ਰਾਤ ਨੂੰ ਬੂੰਦਾਂ ਸੀਗੀਆਂ ਨਾ ਉਸ ਦੀਆਂ ਧੁੰਦ ਦੀਆਂ, ਤੇ ਉਹ ਤਰੇਲ ਦੀਆਂ, ਉਹ ਡਿੱਗ ਉਹਨਾਂ ਨੂੰ ਚੱਟ ਰਹੇ ਸੀ।
ਹੂੰ ਹਾਂ ਹੂੰ ਹੂੰ ਤਰੇਲ ਦੀਆਂ। ਹੂੰ
ਉਹਨਾਂ ਦੀ ਇਹ ਹਾਲਤ ਹੋ ਗਈ ਸੀ।
ਜੀ।
ਮੈਂ ਇੰਨੀ ਸੌਖਾ ਨਹੀਂ ਸੀ ਸਾਡੇ ਤੋਂ ਉਹਨਾਂ ਦੇ ਜਿੱਤਣਾ।
ਹੂੰ
ਤੇ ਇਸ ਕਰਕੇ ਤੁਸੀਂ ਇਹ ਦੇਖੋ, ਪਹਿਲੀ ਗੱਲ ਤਾਂ ਇਹ ਨਾ ਜਿਹੜੇ ਐਂਸ਼ੀਅੰਟ ਜਿਹੜੇ ਮੋਨੂਮੈਂਟ ਜਿਹੜਾ ਐਕਟ ਆ ਉਹਦੇ ਵਿੱਚ ਹੀ ਕਵਰ ਹੁੰਦਾ ਹੈਗਾ। ਪਹਿਲੀ ਗੱਲ ਤਾਂ ਇਹਨਾਂ ਨੂੰ ਪੁੱਛ, ਜੇ ਕੋਈ ਇਹਨਾਂ ਤੇ ਕੇਸ ਕਰੇ, ਪੁੱਛੇ ਵੀ ਜੋ ਤੁਸੀਂ ਇਹਦਾ ਹਾਲ ਕੀਤਾ ਹੈਗਾ ਕੀਤਾ, ਤੁਸੀਂ ਇਹ ਦੇਖੋ ਹਾਲ ਕੀਤਾ ਕੀ ਹੈਗਾ ਇਹਨਾਂ ਨੇ, ਸਾਰੇ ਦਾ ਸਾਰਾ ਇਹਨਾਂ ਨੇ ਕਰਤਾ ਹੈਗਾ।
ਹੂੰ
ਬਾਕੀ ਸਾਨੂੰ ਨਾ ਇਸ ਚੀਜ਼ ਦੇ ਲਈ ਨਾ ਕੁਛ ਨਾ ਕੁਛ ਸਾਨੂੰ ਕਰਨਾ ਪੈਣਾ ਹੈਗਾ। ਜੇ ਅਸੀਂ ਸਰਕਾਰ ਤੇ ਸਿੱਟਤਾ ਤਾਂ ਬਹੁਤ ਬੁਰਾ, ਜੇ ਸਾਨੂੰ ਮੈਂ ਕਹਣਾ ਸ਼੍ਰੋਮਣੀ ਕਮੇਟੀ ਵੀ ਅੱਗੇ ਆ ਜੇ ਇਸ ਚੀਜ਼ ਦੇ ਲਈ, ਤਾਂ ਉਹਨਾਂ ਨੂੰ ਵੀ ਉਪਰਾਲਾ ਕਰਨਾ ਚਾਹੀਦਾ ਹੈਗਾ ਇਸ ਵਕਤ।
ਹੂੰ ਬਿਲਕੁਲ ਬਿਲਕੁਲ।
ਤੇ ਮੇਰੀ ਤੁਹਾਡੇ ਰਾਹੀਂ ਅਸੀਂ ਸਾਡਿਆਂ ਦੀ ਸਰਦਾਰ ਆਪਣਾ ਹਰਜਿੰਦਰ ਸਿੰਘ ਧਾਮੀ ਹੋਰਾਂ ਨੂੰ ਵੀ ਅਪੀਲ ਹੈਗੀ ਵੀ ਜੀ ਤੁਸੀਂ ਕਮ ਸੇ ਕਮ ਇਸ ਚੀਜ਼ ਦੇ ਬਾਰੇ ਤੁਸੀਂ ਪੜ੍ਹੇ ਲਿਖੇ ਹੋਵੋਗੇ, ਵੇਖੋ ਇਸ ਚੀਜ਼ ਬਾਰੇ ਵੀ ਆਪਾਂ ਕੀ ਕਰ ਸਕਦੇ ਹਾਂਗੇ।
ਹੂੰ
ਜਿੱਥੇ ਵੀ ਪੁਰਾਣੇ ਆਪਣਾ ਹੈ, ਚਾਹੇ ਮੁੱਦਕੀ ਦੀ ਹੈ, ਚਾਹੇ ਇੱਥੇ ਹੈ, ਤੇ ਸਾਨੂੰ ਆਪਦੇ ਹਰ ਚੀਜ਼ ਬਾਰੇ ਸਾਨੂੰ, ਕਿਉਂਕਿ ਇਹ ਸਾਡੇ ਲਈ ਬਹੁਤ, ਸਾਡੇ ਲਈ ਸਾਡਾ ਇਸ ਤੋਂ ਬਾਅਦ ਅੱਠਾਂ ਦਿਨਾਂ ਬਾਅਦ ਜੋ ਸਾਡੇ ਇਸ ਤੋਂ ਬਾਅਦ ਸਾਡਾ ਹਾਲ ਹੋਣਾ ਸ਼ੁਰੂ ਹੋਇਆ, ਉਹ ਅੱਜ ਤੱਕ ਅਸੀਂ ਭੁਗਤ ਰਹੇ ਹਾਂ।
ਹੂੰ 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 ਹੂੰ
ਮੈਂ ਇਹੀ ਹੈ ਵੀ ਇਹ ਸਾਨੂੰ ਕਰਨਾ ਚਾਹੀਦਾ।
ਬਿਲਕੁਲ ਜੀ, ਇਹਨਾਂ ਨੇ ਐਸਜੀਪੀਸੀ ਨੂੰ ਬੇਨਤੀ ਕੀਤੀ, ਸਰਕਾਰ ਨੂੰ ਵੀ ਸਾਡੇ ਹਿਸਟੋਰੀਕਲ ਸੋਰਸ ਜਿਹੜੇ ਨੇ ਉਹਨਾਂ ਨੂੰ ਜਿੰਦਾ ਕਰੀਏ ਆਪਾਂ, ਤਾਂ ਜੋ ਬੱਚੇ ਆਉਣ ਤੇ ਉਹਦੇ ਤੋਂ ਸੇਧ ਲੈਣ ਤੇ ਆਪਣੇ ਇਤਿਹਾਸ ਤੋਂ ਜਾਣੂ ਹੋਣ। ਇਹ ਚੀਜ਼ਾਂ ਬੜੀਆਂ ਜ਼ਰੂਰੀ ਨੇ। ਪਰ ਹੈਰਾਨੀ ਦੀ ਗੱਲ ਹੈ ਵੀ ਅੱਜ ਇੱਥੇ ਆ ਕੇ ਸਾਨੂੰ ਵੀ ਨਹੀਂ ਸੀ ਪਤਾ, ਜਿਹੜਾ ਆਉਂਦਾ ਸੀ ਉਹ ਸੋ- ਸੋਚਦਾ ਸੀ ਖੋਰੇ ਤੇ ਸੱਚੀ ਜੰਗ ਹੋਈ ਏ, ਪਰ ਅੱਜ ਇਸ ਜਗ੍ਹਾ ਦੀ ਅਸਲੀ ਸੱਚਾਈ ਜੇ ਹਾਈ ਕੋਰਟ ਦੇ ਵਕੀਲ ਸਿੱਧੂ ਸਾਹਿਬ ਨੇ ਦੱਸੀ ਏ। ਸੋ ਹੋਰ ਵੀ ਇਹਨਾਂ ਤੋਂ ਜਾਣਕਾਰੀਆਂ ਲੈਣ ਦਾ ਯਤਨ ਕਰਾਂਗੇ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।